ਵੈਸੇ ਜਾਣਦੀ ਕਿ ਸਿਆਸਤਦਾਨ ਬਹੁਤ ਸਾਰੇ ਤੁਹਾਡੇ ਚੰਗੇ ਮਿੱਤਰ ਵੀ ਨੇ, ਕਿਉਂਕਿ ਕਲਾਕਾਰੀ ਖੇਤਰ ਦੇ ਵਿੱਚ ਜਦੋਂ ਨਿਕਲਦੇ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ
ਨਹੀਂ, ਜਦੋਂ ਉਹ ਸਟਰਗਲ 'ਚ ਹੁੰਦੇ ਉਦੋਂ ਮੇਰੇ ਮਿੱਤਰ ਹੁੰਦੇ, ਜਦੋਂ ਰਾਈਜ਼ ਕਰਦੇ ਮੈਂ ਪਰੇ ਹੋ ਜਾਂਦਾ।
ਉਦੋਂ ਹੁੰਦੇ ਨੇ, ਪਰ ਜਦੋਂ ਹਾਂ ਹੁਣ ਜਿਹੜੀ ਪੋਜੀਸ਼ਨ ਤੇ ਉਹ ਹੈ, ਮੈਂ ਜੇ ਸਿੱਧੇ ਤੌਰ ਤੇ ਤੁਹਾਨੂੰ ਪੁੱਛਾਂ ਕਿ ਮੰਨਦੇ ਹੋ ਕਿ ਕੁਝ ਅਣਗਹਿਲੀਆਂ ਦਾ ਹੀ ਨਤੀਜਾ ਹੈ ਕਿ ਅੱਜ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਹਾਂ?
ਵੀ ਇੱਥੋਂ ਸੰਦੇਸ਼ ਜਾਊਗਾ, ਫਿਰ ਉੱਥੇ ਜਾਊਗਾ, ਫਿਰ ਉਹਦੇ ਕੋਲ ਜਾਊਗਾ। ਜਦ ਨੂੰ ਇਹ ਸੰਦੇਸ਼ ਜਾਂਦਾ, ਜਦ ਨੂੰ ਤਾਂ ਪਾਣੀ ਨੇ ਜਲ ਥਲ ਕਰਤਾ। ਉਹ ਅਫਸਰਸ਼ਾਹੀ ਬੇਲਗਾਮ ਹੈ, ਉਹ ਰਿਸ਼ਵਤ ਕਰਪਸ਼ਨ ਜਦੋਂ ਜ਼ੋਰਾਂ 'ਤੇ ਹੋ ਜੇ ਹੈ ਨਾ, ਤੋ ਕੱਲ ਇੱਕ ਇਮਾਨਦਾਰ ਦੋ ਚਾਰ ਬੰਦੇ ਦਸ ਵੀ ਨਹੀਂ ਫਿਰ ਉਹਦੇ ਸਰਵਾਈਵ ਕਰਦੇ।
ਹਾਂ
ਫਿਰ ਪਹਿਲਾਂ ਪਹਿਲੇ ਨੱਬੇ ਦਿਨ ਬਾਅਦ ਗਾਲਮ ਗਾਲੀ ਹੋਣ ਲੱਗ ਜਾਂਦੇ।
ਹੂੰ
ਫਿਰ ਜੇ ਪਾਈ ਹੈ ਫਿਰ ਪੰਜ ਸਾਲ ਫਿਰ ਦੇਖ ਲਓ ਹੁਣ ਆਨੰਦ ਹੁਣ। ਹਾਂ, ਜਿਹੜੇ ਹੁਣ ਆਪਣੇ ਸਾਹ ਡੇਰਿਆਂ 'ਤੇ ਬੈਠੇ ਬੋਲਦੇ ਆ, ਇਹ ਤਾਂ ਥਾਣੇਦਾਰ ਦੇ ਖਿਲਾਫ ਨਹੀਂ ਬੋਲ ਹੁੰਦਾ ਇਹਨਾਂ ਤੋਂ।
ਅੱਜ ਕੋਈ ਡੇਰਾ ਨਹੀਂ ਆਇਆ ਅੱਗੇ, ਅੱਜ ਡੇਰਾ ਕੋਈ ਖੜਿਆ ਨਹੀਂ Punjab ਨਾਲ।
ਨਹੀਂ, ਹੁਣ ਖੜ ਜਾਣਗੇ ਜਦੋਂ ਹੁਣ ਆਪਾਂ ਗੱਲਾਂ ਕਰਦੇ ਹਾਂ, ਆ ਜਾਣਾ ਕਈਆਂ ਨੇ ਸ਼ਰਮੋ ਸ਼ਰਮੀ ਕੋਈ ਨਹੀਂ।
ਹੂੰ ਹੂੰ
ਬਟ ਮੇਨ ਪ੍ਰੋਬਲਮ ਤਾਂ ਇਹ ਹੈ ਵੀ ਜਿਹੜਾ ਉਹ ਡੇਰਾ, ਜਿਹੜਾ ਜਿਹੜਾ ਵੱਡਾ ਡੇਰਾ ਉਹ ਬਿਆਸ ਵਾਲਾ, ਉੱਥੇ ਜਿਹੜੀ ਜ਼ਮੀਨ ਨੂੰ ਵਲ ਪਿਆ ਹੋਇਆ, ਉਹਦੇ ਬਾਰੇ ਕਿਹੜਾ ਸਿਆਸਤਦਾਨ ਬੋਲੂਗਾ?
ਹੂੰ ਪਿਆ ਹੋਇਆ।
ਅਤੇ ਹੁਣ ਅਸੀਂ ਅਗਲੀ ਖੇਪ 'ਚ ਲੈ ਕੇ ਜਾਣੇ ਜੀ ਦਵਾਈਆਂ, ਔਰਤਾਂ ਦਾ ਕੁਛ ਜ਼ਰੂਰੀ ਸਮਾਨ ਹੁੰਦਾ, ਕੁਛ ਬੱਚਿਆਂ ਦਾ ਹੁੰਦਾ, ਅਤੇ ਉਹ ਤੋਂ ਬਾਅਦ ਜਿੱਦਾਂ ਹੁਣ ਮੱਛਰ ਦੀ ਸੰਭਾਵਨਾ ਬਹੁਤ ਬਣ ਜਾਣੀ, ਉਹ ਉਹ ਆਪਣੀ ਓਡੋਮੋਸ ਜਾਂ ਬਾਕੀ ਇਸ ਤਰ੍ਹਾਂ ਦੀਆਂ ਚੀਜ਼ਾਂ।
ਹੂੰ ਹਾਂਜੀ ਸਮਾਨ ਹੂੰ ਹੂੰ ਜੀ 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 ਬਿਮਾਰੀਆਂ ਦਾ ਵੀ ਖਤਰਾ ਹੈ। ਹੂੰ ਹੂੰ
ਜਿਹੜੀ ਜ਼ਿਆਦਾ ਲੋੜ ਪੈਣੀ ਆ ਉਹ ਤੇਲ ਦੀ ਪੈਣੀ ਹੈ ਅਤੇ ਟਰੈਕਟਰਾਂ ਦੀ ਪੈਣੀ ਹੈ।
ਹੂੰ
ਹਾਂ, ਅਸੀਂ ਸਾਡੀ ਤਾਂ ਪੂਰੀ ਤਿਆਰੀ ਆ ਉਹਦੇ ਲਈ।
ਇੱਥੇ ਬੈਠਿਆਂ ਦਿਲ ਨੂੰ ਹੋ ਰਿਹਾ ਕਿ ਫਟਾਫਟ ਜਾ ਕੇ
ਸਾਡਾ ਇਹ ਕੰਪਨੀ ਦੇ ਚੱਕਰ 'ਚ ਅਸੀਂ ਸਾਡੇ ਤਾਂ ਸ਼ੋਅ ਪਹਿਲਾਂ ਹੀ ਹੋ ਜਾਣੇ ਸੀ।
ਹਾਂ
ਅਸੀਂ ਹੁਣ ਉੱਥੇ ਹੋਣਾ ਸੀ, ਮੈਂ ਤਾਂ ਚਾਹੁੰਦਾ ਸੀ ਮੈਂ ਉੱਥੇ ਹੋਵਾਂ।
ਹਾਂ
ਪੰਜਾਬੀਆਂ ਦੀ ਇੱਕੋ ਖਾਸੀਅਤ ਹੈ, ਦੇਖੋ ਉਹ ਦੇਖ ਲਓ ਸਾਊਥ ਤੱਕ Punjab ਵਾਲੇ ਲੰਗਰ ਲਾ ਕੇ ਆਉਂਦੇ ਆ।
ਲੰਗਰ ਲਾ ਕੇ ਮਨ ਚ ਮਲਾਲ ਰਹਿੰਦਾ ਹੈ ਕਿ Punjab ਹਰ ਕਿਸੇ ਲਈ ਖੜਦਾ Punjab.
ਇੱਕ ਪ੍ਰੋਬਲਮ ਆਉਂਦੀ ਹੈ ਪੰਜਾਬੀ ਸਭ ਤੋਂ ਪਹਿਲਾਂ ਜਿਹੜਾ ਇਹ ਬਲਾਲ ਮੇਰੇ ਆਇਆ ਸੀ ਜੀ ਕਰੋਨਾ ਵੇਲੇ, ਇੱਕ ਸਾਡਾ ਡਰਾਈਵਰ ਰੌਲਾ ਪਾਉਂਦਾ ਸੀ ਅਤੇ ਇੱਕ ਡਰਾਈਵਰ ਨੂੰ ਗੁਜਰਾਤ 'ਚ ਪਾਣੀ ਨਹੀਂ ਪੀਣ ਦਿੱਤਾ ਅਤੇ ਦੂਜੇ ਨੂੰ ਬਿਹਾਰ 'ਚ ਨਹੀਂ ਪੀਣ ਦਿੱਤਾ।
ਹੂੰ ਹੂੰ ਹੂੰ
ਅਤੇ ਮੈਨੂੰ ਇਸ ਗੱਲ ਦਾ ਬੜਾ ਰੰਜ ਹੋਇਆ ਵੀ ਤੁਸੀਂ ਇਹਦੇ 'ਚ ਹੈਲਪ ਕਰੋ। ਮੈਂ ਕਿਹਾ ਨਹੀਂ, ਉਹ ਸਾਡੇ ਵਾਲਿਆਂ ਨੂੰ ਪਾਣੀ ਵੀ ਨਹੀਂ ਪਿਲਾਉਂਦੇ, ਹੋਰ ਕੰਮ ਲਈ ਸੇਵਾ ਲੈ ਲਓ ਮੇਰੇ ਤੋਂ।
ਪਾਣੀ ਦਿੰਦੇ। ਹਾਂ,
ਕਈ ਵਾਰੀ ਸਾਨੂੰ ਇੱਦਾਂ ਲੱਗਦਾ ਕਿ ਜੇ ਸਾਡੇ ਨਾਲ ਐਂ ਨਹੀਂ ਹੁੰਦਾ। ਤੂੰ ਹੁਣ ਮੈਂ ਹਰਿਆਣੇ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ ਸੁਨੇਹਾ ਦਿੰਦਾ ਵੀ ਉੱਠੋ ਤੁਸੀਂ।
ਕਈ ਵਾਰ ਮਾਸਾ ਮਾਈਲਸਟੋਨ ਜਿਹੜਾ ਸਾਬਿਤ ਹੋ ਜਾਂਦੇ ਨੇ, ਲੱਗਦਾ ਕਿ ਹਸ਼ਰ ਇੱਕ ਮਾਈਲਸਟੋਨ ਬਣ ਗਈ,
ਦੇਖੋ ਜ਼ਿੰਦਗੀ ਕਰਮ ਹੈ, ਉਹ ਤੁਸੀਂ ਜਦੋਂ ਵੀ ਕਿਸੇ ਨੇ ਸਕਾਫ ਲੈਣਾ ਪਹਿਲਾਂ ਇੱਕ ਲੈ ਕੇ ਆਇਆ ਕਰੋ, ਫਿਰ ਆਪਣੇ ਵਾਲਾ ਫੜਾ ਕੇ ਸਾਡੇ ਵਾਲਾ ਲੈ ਗਏ।
ਆਪਾਂ ਐਕਸਚੇਂਜ ਕਰ ਲਈਏ।
ਸਾਡੇ ਅਸੀਂ ਤਾਂ Punjab ਵਾਲੇ ਕਲਕੱਤੇ, ਮੇਰਠ, ਬੰਬੇ ਹੈ ਨਾ, ਉਹ ਸਾਊਥ 'ਚ ਸਾਡਾ ਤਾਂ ਉੱਥੇ ਹੀ ਟਰਾਂਸਪੋਰਟ ਦੇ ਕੰਮ ਪੰਜਾਬੀਆਂ ਦਾ ਬਹੁਤ ਅੱਛਾ ਚੱਲਦਾ।
ਹੂੰ
ਸਾਨੂੰ ਪ੍ਰਦੇਸ਼ ਇਸੇ ਲਈ ਆਉਣਾ ਪਿਆ ਕਿ ਉੱਥੇ ਸਿਸਟਮ ਨਹੀਂ ਸੀ ਚੰਗਾ।
ਚੱਲਦਾ ਸੀ। ਹੁਣ ਜਦੋਂ ਅਮਰੀਕਾ ਦੇ ਵੱਲੋਂ ਟੈਰਿਫ ਲਗਾਇਆ ਗਿਆ ਤੇ ਫਿਰ ਜਦੋਂ ਟੈਰਿਫ ਵਾਰ ਛਿੜ ਗਈ ਤਾਂ ਹਰ ਕਿਸੇ ਨੇ ਕਿਹਾ ਕਿ ਅਮਰੀਕਾ ਨੇ ਤਾਂ ਚੀਕਾਂ ਕਢਾ ਦਿੱਤੀਆਂ। ਫਿਰ ਅੱਧਿਆਂ ਨੇ ਗਾਣਾ ਉਦੋਂ ਜਾ ਕੇ ਸੁਣਿਆ ਕਿ ਅਮਰੀਕਾ ਅਮਰੀਕਾ ਕਢਾਊਗਾ ਚੀਕਾਂ।
ਹਾਂ, ਕਢਾਉਣਾ ਨਹੀਂ। ਅਸੀਂ ਜਿਹੜਾ ਸਮਾਜਿਕ ਮੀਡੀਆ ਨਾ, ਇਹ ਮੂਰਖਾਂ ਦੇ ਟੋਲੇ ਬਹੁਤੇ ਬੈਠੇ ਆ।
ਹੂੰ
ਜਿਹੜਾ ਪਿੰਡ 'ਚ ਸਭ ਤੋਂ ਲੰਡੂ ਬੰਦਾ ਹੁੰਦਾ ਨਾ, ਉਹ ਸਭ ਤੋਂ ਵੱਡਾ ਅੱਜ ਕੱਲ੍ਹ ਮਹਾਨ ਬਣਿਆ ਹੁੰਦਾ।
ਬਣਿਆ।
ਸਤਿ ਸ਼੍ਰੀ ਅਕਾਲ, Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਅੰਮ੍ਰਿਤ ਵਿਰਦੀ। ਅੱਜ ਜਿਹੜੇ ਮਹਿਮਾਨ ਸਾਡੇ ਨਾਲ ਨੇ, ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਮੈਂ ਲੰਬੇ ਚੌੜੇ ਦੋ ਚਾਰ ਮਿੰਟ ਲਵਾਂ ਉਹਨਾਂ ਦੀ ਇੰਟਰੋਡਕਸ਼ਨ ਤੁਹਾਡੇ ਨਾਲ ਕਰਵਾਉਣ ਦੇ ਲਈ, ਕਿਉਂਕਿ ਕਹਿੰਦੇ ਹੁੰਦੇ ਨਾ ਕਿ ਨਾਮ ਹੀ ਕਾਫੀ ਹੈ, ਤੇ ਇਹ ਉਹੀ ਨਾਮ ਹੈ ਜਿਹੜਾ ਨਾਮ ਸੁਣਦੇ ਹੀ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ this name need no introduction, the one and only legend himself, Babbu Maan. Babbu Maan ji, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸਤਿ ਸ਼੍ਰੀ ਅਕਾਲ। ਆਨੰਦ ਜੀ, ਆਨੰਦ।
ਅੱਛਾ, ਮੈਂ ਤੁਹਾਨੂੰ ਪਤਾ ਵੈਸੇ ਸਕਾਰਫ ਲੈ ਕੇ ਆਉਣਾ ਸੀ ਪਰ ਮੈਂ ਲਿਆਈ ਨਹੀਂ,
ਨਹੀਂ, ਹੁਣ ਪਤਾ ਕੀ ਹੈ, ਇੱਕ ਪੰਗਾ ਇਹ ਪੈਂਦਾ ਵੀ ਮੈਂ ਹੁਣ ਜਿੱਦਾਂ ਸਕਾਫ ਇੱਕ ਹੈ ਤੇ ਚਾਹੁਣ ਵਾਲੇ ਇੱਥੇ ਵੀ ਹੋਣੇ ਇੱਕ ਦੋ, ਉਹਦੇ ਲਈ ਉਹਦਾ ਹੱਲ ਮੈਂ ਹੁਣ ਨਵਾਂ ਇਹ ਕੱਢਿਆ, ਕਿਉਂਕਿ ਮੈਂ ਪਿਛਲੇ ਵੀਹ ਸਾਲ ਤੋਂ ਨਾ ਉਹ ਮੈਂ ਲਾ ਕੇ ਦੇ ਦਿੰਦਾ, ਮੈਨੂੰ ਹੈਬਿਟ ਹੈ ਇਹਦੀ।
ਤੇ ਫਿਰ ਉਹਦਾ ਕਦੀ ਤੁਸੀਂ ਹੱਲ ਕੱਢਿਆ ਵਾ ਕਿ ਇਹ ਹੂੰ ਹੂੰ
ਉਹ ਫਿਰ ਹੁਣ ਜਦੋਂ ਮੈਂ ਦੇ ਦਿੰਦਾ ਕਿਸੇ ਨੂੰ, ਫਿਰ ਮੈਨੂੰ ਇੰਨੀ ਛੇਤੀ ਪਤਾ ਨਹੀਂ ਹੁੰਦਾ। ਜਿੱਦਾਂ ਹੁਣ ਅਸੀਂ ਕਹਿ ਕਰੀਏ, ਸਾਨੂੰ ਤਾਂ ਡਿਪੈਂਡੈਂਟ ਹੁੰਦੇ ਕਈ ਵਾਰੀ ਨਾ।
ਹਾਂ
ਉਹ ਤੁਸੀਂ ਜਦੋਂ ਵੀ ਕਿਸੇ ਨੇ ਸਕਾਫ ਲੈਣਾ, ਪਹਿਲਾਂ ਇੱਕ ਲੈ ਕੇ ਆਇਆ ਕਰੋ, ਫਿਰ ਆਪਣੇ ਵਾਲਾ ਫੜਾ ਕੇ ਸਾਡੇ ਵਾਲਾ ਲੈ ਕੇ, ਉਹਦੇ ਨਾਲ ਸੌਖਾ ਰਹੂਗਾ, ਕਿਉਂਕਿ ਸਾਨੂੰ ਵੀ ਹੁਣ ਹਰ ਸ਼ਹਿਰ 'ਚ ਕਈ ਵਾਰੀ ਲੱਭਣਾ ਔਖਾ ਹੋ ਜਾਂਦਾ।
ਆਪਾਂ ਐਕਸਚੇਂਜ ਕਰ ਲਈਏ। ਤੇ ਫਿਰ ਤੁਸੀਂ ਹੁਣ ਮੈਨੂੰ ਲੱਗਦਾ ਅੱਗੇ ਤੋਂ ਐਵੇਂ ਕਰਿਆ ਕਰੋ ਨਾ ਕਿ ਆਰਗੇਨਾਈਜ਼ਰਾਂ ਨੂੰ ਕਿਹਾ ਕਰੋ ਵੀਹ ਕੁ ਸਕਾਰਫ ਵੀ ਸਾਈਡ ਤੇ ਰੱਖੋ।
ਨਹੀਂ, ਇਹ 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 ਮੇਰੀ ਸਿਸਟਰ ਨੇ ਨਾ ਮੈਨੂੰ ਦੋ ਸਕਾਫ ਦਿੱਤੇ, ਤਾਂ ਉਹ ਜਦੋਂ ਅਸੀਂ ਉੱਥੋਂ ਤੁਰੇ ਤਾਂ ਉਹ ਜਿਹੜਾ ਮੁੰਡਾ ਪ੍ਰਮੋਟਰ ਸਾਨੂੰ ਚੜਾਉਣ ਆਇਆ ਸੀ, ਤਾਂ ਉਹ ਕਹਿੰਦਾ ਵੀ ਭਾਈ ਮੈਨੂੰ ਸਕਾਫ ਦੇ ਦਿਓ।
ਅੱਛਾ, ਹਾਂ ਹਾਂ
ਅਤੇ ਮੈਂ ਕਿਹਾ ਕਮਲਿਆ ਲੈ ਵੀ ਆ ਇੱਕ।
ਹਾਂ,
ਅਤੇ ਮੈਂ ਕਿਹਾ ਉਹ ਜਿਹੜਾ ਸਾਨੂੰ ਪਿਆਰ ਸਤਿਕਾਰ 'ਚ ਮਿਲਿਆ ਹੁੰਦਾ, ਜੇ ਉਹ ਅਸੀਂ ਦਿੰਦੇ ਹਾਂ ਤਾਂ ਅਗਲੀ ਵਾਰੀ ਇਤਰਾਜ਼ ਕਰਦਾ ਅਗਲਾ ਵੀ ਸਾਡੇ ਵਾਲਾ ਕਿੱਥੇ ਗਿਆ।
ਦੇ ਦਿੱਤਾ ਹੈ ਨਾ।
ਅਤੇ ਮੈਂ ਕਿਹਾ ਹੁਣ ਸੇਮ ਰੰਗ ਦਾ ਲੈ ਆਈ ਤੂੰ, ਫਿਰ ਉਹ ਸਾਨੂੰ ਦੇ ਦੇ।
ਅੱਛਾ, ਠੀਕ ਹੈ। ਤੇ ਕਦੀ ਫਿਰ ਉਹ ਵਾਲਾ ਕਲਚਰ ਨਹੀਂ ਪ੍ਰਭਾਵਿਤ ਕੀਤਾ ਤੁਹਾਨੂੰ ਕਿ ਸ਼ੋਅ ਦੇ ਵਿੱਚ ਏਦਾਂ ਘੁਮਾ ਕੇ ਫਿਰ ਦੇਖੀਏ ਜਿਹਦੇ ਕੋਲ ਜਾਂਦਾ ਹੈ ਉਹਦਾ?
ਨਹੀਂ, ਇਹ ਤਾਂ ਸੁੱਟ ਹੋ ਜਾਂਦਾ। ਉਦੋਂ ਉਦੋਂ ਕੀ ਹੁੰਦਾ, ਸ਼ੋਅ 'ਚ ਤਾਂ ਤਿਆਰੀ ਹੁੰਦੀ ਹੈ ਨਾ, ਫਿਰ ਅਟੈਚੀ ਭਰਿਆ ਹੁੰਦਾ ਨਾ ਸਮਾਨ।
ਹਾਂ ਹਾਂ
ਉਹ ਜਦੋਂ ਪਬਲਿਕਲੀ ਆਪਾਂ ਵਿਚਰਦੇ ਹਾਂ, ਫਿਰ ਗਲ 'ਚ ਹੁੰਦਾ, ਫਿਰ ਉਹਨੂੰ ਜਦੋਂ ਦੇ ਦਿੰਦੇ ਹਾਂ, ਫਿਰ ਔਖਾ ਜਿਹਾ ਫੀਲ ਹੁੰਦਾ।
ਹੂੰ
ਉਹ ਮੈਨੂੰ ਆਦਤ ਹੈ, ਮੈਂ ਪਾ ਜਦੋਂ ਵੀ ਕਦੇ ਵਿਹਲਾ ਟਾਈਮ ਹੁੰਦਾ, ਮੈਨੂੰ ਪਾਣੀ ਅੱਖਾਂ 'ਤੇ ਮੈਂ ਮਾਰਦਾ ਹਮੇਸ਼ਾ, ਮੈਨੂੰ ਹੈਬਿਟ ਹੈ।
ਹਾਂ ਹੂੰ
ਉਹ ਫਿਰ ਇੱਕ ਪਿੰਡਾਂ ਵਾਲਿਆਂ ਨੂੰ ਨਹੀਂ ਪਰਨੇ ਦੀ ਆਦਤ ਹੈ।
ਅੱਛਾ, ਵੈਸੇ ਸ਼ੌਂਕੀ ਸਰਦਾਰ, ਹੁਣ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਜਿਹੜੀ ਟਰਾਂਸਫਰਮੇਸ਼ਨ ਤੁਸੀਂ ਵੀ ਦੇਖੀ, ਮੈਂ ਸਿਰ ਤੋਂ ਲੈ ਕੇ ਉੱਤੇ ਤੱਕ ਦੇਖ ਰਹੀ ਹਾਂ, ਇਹ ਸ਼ੌਂਕੀ ਸਰਦਾਰ ਆਪਣੇ ਉੱਤੇ ਹੀ ਨਾਮ ਰੱਖ ਲਿਆ ਸੀ, ਕਿਉਂਕਿ ਮੈਂ ਦੇਖ ਰਹੀ ਹਾਂ ਇਹ ਪੈਂਟਸ ਵੀ ਬੜੀਆਂ ਡਿਫਰੈਂਟ ਨੇ, ਤੇ ਹੁਣ ਵੈਸੇ ਹੇਅਰ ਸਟਾਈਲ ਵੀ ਤੁਸੀਂ ਸਾਡੇ ਸ਼ਹਿਰ ਚੇਂਜ ਕਰਕੇ ਆਏ ਹੋ।
ਉਹ ਅਸਲ 'ਚ ਅਗਲੀ ਫਿਲਮ 'ਚ ਤੁਹਾਡਾ ਕਰੈਕਟਰ ਇੱਦਾਂ ਦਾ ਸੀ, ਫਿਰ ਉਹ ਕਹਿੰਦੇ ਤੁਸੀਂ ਪਹਿਲੇ ਕਟਾ ਲਓ, ਫਿਰ ਜੇ ਬਾਅਦ 'ਚ ਵੀ ਤਾਂ ਕਟਾਉਣਾ ਹੈ।
ਅੱਛਾ, ਹਾਂ,
ਉਹ ਤਾਂ ਮੈਂ ਜ਼ਿਆਦਾ ਚੂਜ਼ੀ ਨਹੀਂ, ਉਹਦਾ ਫੈਸ਼ਨ ਬਣ ਜਾਂਦਾ ਉਹ, ਕੋਈ ਐਡਾ ਟਰੈਂਡ ਮੈਂ ਦਿਮਾਗ 'ਚ ਨਹੀਂ ਮੇਰੇ ਹੁੰਦਾ ਕਿ ਮੈਂ ਆਹ ਕਰ ਲਵਾਂ, ਆਹ ਕਰ ਲਵਾਂ, ਨਥਿੰਗ ਲਾਈਕ that.
ਚੂਜ਼ੀ ਨਹੀਂ। ਹੂੰ ਅੱਛਾ, ਮੈਂ ਕਰਦਾ ਨਹੀਂ ਆ, ਹੋ ਜਾਂਦਾ।
ਨਹੀਂ ਨਹੀਂ, ਇੱਦਾਂ ਹਾਂ
ਪਰ ਵੈਸੇ ਇੰਨੀ ਜ਼ਿਆਦਾ ਤੁਹਾਨੂੰ ਮੈਂ ਆਪਣਾ ਪਰਸਨਲ ਕਿੱਸਾ ਦੱਸਦੀ ਹਾਂ, ਮੇਰੀ ਮੇਰੇ ਐਡੀਟਰ ਨਾਲ ਨਾ ਬੜੀ ਲੜਾਈ ਹੋ ਜਾਂਦੀ ਹੈ ਜਦੋਂ ਮੈਂ ਉਹਨੂੰ ਖਿਝਾਉਣਾ ਹੋਵੇ ਕਿ ਮੈਂ ਕੁਛ ਨਹੀਂ ਕਰਨਾ, ਮੈਂ ਸਿਰਫ ਤੁਹਾਡਾ ਨਾਮ ਲੈ ਦੇਣਾ, ਤੇ ਉਹ ਹੈ ਬਹੁਤ ਹੀ ਜ਼ਿਆਦਾ, ਮੈਨੂੰ ਲੱਗਦਾ Punjab ਦੀ ਆਡੀਅੰਸ ਆਪਾਂ ਕੱਟੜ ਫੈਨ ਕਹਿੰਦੇ ਨਾ ਤਾਂ ਬੱਬੂ ਮਾਨ ਦੀ ਹੈ ਕਿ ਉਸਤਾਦ ਬਾਰੇ ਨਹੀਂ ਕੋਈ ਗੱਲ ਅਸੀਂ ਸੁਣ ਸਕਦੇ, ਤੇ ਮੈਨੂੰ ਲੱਗਦਾ ਕਿ ਤੁਹਾਡੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਦੇ ਨਾਲ ਅਸੀਂ ਕਈ ਵਾਰੀ ਪੰਗਾ ਵੀ ਲੈਣਾ ਹੋਵੇ ਨਾ, ਮਾੜਾ ਜਿਹਾ ਕੁਝ ਕਹਿ ਦੋ ਤੁਹਾਡੇ ਬਾਰੇ ਤੇ ਉਹ ਇੰਨੇ ਕੁ ਜ਼ਿਆਦਾ ਇਮੋਸ਼ਨਲੀ ਅਗਰੈਸਿਵ ਹੁੰਦੇ ਆ।
ਜੀ ਜੀ। ਨਹੀਂ, ਮੈਂ ਤਾਂ ਹਮੇਸ਼ਾ ਹੀ ਰੋਕਦਾ ਨਾ ਕਿਸੇ ਨੂੰ ਮਾੜਾ ਚੰਗਾ ਨਾ ਬੋਲੋ, ਬਟ ਉਹ ਹੁਣ ਤਸੀਰ ਹੁੰਦੀ ਹੈ, ਇਹ ਸੁਣਨ ਵਾਲੇ ਦੀ ਆਪਣੀ ਤਸੀਰ, ਉਹ ਗੀਤਾਂ ਨਾਲ ਕਿੰਨਾ ਜੁੜਿਆ।
ਹੂੰ ਹੂੰ
ਜਦੋਂ ਜ਼ਿੰਦਗੀ ਦਾ ਹਿੱਸਾ ਬਣ ਜਾਂਦਾ ਨਾ ਸੰਗੀਤ, ਫਿਰ ਉਹ ਇਸ ਤਰ੍ਹਾਂ ਹੀ ਰਿਐਕਟ ਕਰਦਾ ਹੈ ਨਾ।
ਹੂੰ ਰਿਐਕਟ ਕਰਦਾ।
ਹਾਂ,
ਉੱਨੀ ਸੌ ਪਚੱਤਰ ਤੋਂ ਦੋ ਹਜ਼ਾਰ ਪੱਚੀ
ਸਾਡੇ ਹੋਸਟਲ 'ਚ ਵੀ ਇਸ ਤਰ੍ਹਾਂ ਦੀ ਨਿੱਜੀ ਕਈ ਵਾਰੀ ਬਹਿਸ ਚੱਲਦੀ ਹੁੰਦੀ ਸੀ।
ਹੁੰਦੀ ਹੈ। ਹਾਂ।
ਉਹ ਸਾਡਾ ਦੋਸਤ ਹੈ ਸ਼ਰਮਾ ਜੀ, ਉਹ ਚਮਕੀਲਾ ਬਹੁਤ ਸੁਣਦਾ ਸੀ ਅਤੇ ਮੈਂ ਜ਼ਿਆਦਾ ਮੁਹੰਮਦ ਸਦੀਕ ਸਾਹਿਬ ਅਤੇ ਸੁਰਿੰਦਰ ਕੌਰ ਨੂੰ ਸੁਣਦਾ ਹੁੰਦਾ ਸੀ।
ਅੱਛਾ। ਹਾਂ
ਉਹਨੇ ਮੈਨੂੰ ਕਹਿਣਾ, ਤੂੰ ਹਰ ਵੇਲੇ ਹੁਣ ਤੂੰ ਆਹ ਲਾ ਦੇ ਯਾਰ, ਮੈਂ ਕਹਿਣਾ ਨਹੀਂ, ਇਹੀ ਚੱਲਣਗੇ।
ਹਾਂ।
ਇੱਦਾਂ ਹੁੰਦਾ ਥਾਟਸ ਦਾ ਕਲੈਸ਼ ਜੀ।
ਹੁਣ ਇਹ ਇੰਟਰਵਿਊ ਵੀ ਉਹਨੇ ਐਡਿਟ ਕਰਨੀ, ਤੁਹਾਨੂੰ ਹਜੇ ਤੱਕ ਮੈਂ ਦੱਸ ਕੇ ਨਹੀਂ ਸੀ ਆਈ ਕਿ ਅੱਜ ਮੈਂ ਕਿਹਦੀ ਇੰਟਰਵਿਊ ਕਰਨ ਚੱਲੀ, ਤੇ ਮੈਨੂੰ ਲੱਗਦਾ ਉਹਦੀ ਖੁਸ਼ੀ ਦਾ ਅੰਦਾਜ਼ਾ ਨਹੀਂ ਹੋਣਾ।
ਅੱਛਾ,
ਤੇ
ਆ ਹਾਂ, ਲੜਦੇ ਆ ਨਿਆਣੇ, ਇਸੇ ਕਰਕੇ ਕਈ ਵਾਰੀ ਆਰਟਿਸਟ ਵੀ ਉਹਦੇ 'ਚ ਫਸ ਜਾਂਦਾ, ਜਦੋਂ ਦੋ ਬੱਚੇ ਬਹਿਸ ਕਰਦੇ ਆ, ਉਹ ਫਿਰ ਬਲੇਮ ਗੇਮ ਚੱਲਦੀ ਹੈ।
ਬਹਿਸ ਕਰਦੇ ਆ। ਹਾਂ,
ਕੋਈ ਅੱਛੀ ਚੀਜ਼ ਨਹੀਂ ਵੈਸੇ ਤਾਂ, ਇਹ ਕਲੇਸ਼ ਹੈ, ਨੈਗੇਟਿਵਿਟੀ ਹੈ, ਇਹ ਤੋਂ ਇਹਨੂੰ ਅਵੋਇਡ ਕਰੋ।
ਕਲੇਸ਼ ਹੈ। ਅੱਛਾ, ਬਹੁਤ ਸਾਰੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਤਸਵੀਰ ਦੇਖ ਕੇ ਇਹ ਅੰਦਾਜ਼ਾ ਨਹੀਂ ਹੋ ਪਾਣਾ ਕਿ ਪੰਜਾਹ ਸਾਲ ਦਾ ਸਫ਼ਰ ਬੱਬੂ ਮਾਨ ਜੀ ਤੁਸੀਂ ਪੂਰਾ ਕਰ ਲਿਆ ਤੇ ਉਹਦੇ ਚੋਂ।
ਨਹੀਂ, ਅਸੀਂ ਉੱਨੀਵੇਂ ਸਾਲ ਤੋਂ ਬਾਅਦ ਜਨਮ ਦਿਨ ਨਹੀਂ ਮਨਾਇਆ, ਉੱਥੇ ਹੀ ਖੜਾ ਲਈ ਆਪਦੀ,
ਅੱਛਾ, ਨਹੀਂ ਮਨਾਇਆ ਉਹਦੇ। ਅੱਛਾ, ਉਹਦੇ ਉਹਦੇ ਚੋਂ ਮੈਨੂੰ ਲੱਗਦਾ ਕਿ ਵੱਡਾ ਹਿੱਸਾ ਤਾਂ ਜਿਹੜਾ ਹੈ ਉਹ ਸੰਗੀਤ ਇੰਡਸਟਰੀ ਨੂੰ ਤੁਸੀਂ ਦੇ ਦਿੱਤਾ।
ਅਸੀਂ ਕੇਕ ਕੱਟੇ ਹੀ ਨਹੀਂ ਕਦੇ। ਹਮੇਸ਼ਾ ਜੀ, ਹਮੇਸ਼ਾ।
ਜਦੋਂ ਹੁਣ ਅੱਜ ਹੂੰ
ਮੇਰਾ ਸੰਗੀਤ ਤੋਂ ਬਿਨਾਂ ਮੇਰੀ ਜ਼ਿੰਦਗੀ ਨਹੀਂ ਕੋਈ, ਮੈਂ ਸੋਚ ਹੀ ਨਹੀਂ ਸਕਦਾ ਮੇਰੀ ਦਿਨ ਰਾਤ ਸਵੇਰ ਅਤੇ ਜਾਂ ਮੈਂ ਆਪਣੇ ਲੋਕਾਂ ਬਾਰੇ ਸੋਚਦਾ।
ਤੇ ਫਿਰ ਫਿਰ ਜਦੋਂ ਲੋਕੀ ਉਹ ਕਈ ਵਾਰ ਸਵਾਲ ਕਰਦੇ ਹੁੰਦੇ ਨੇ ਕਿ ਜੇ ਆਹ ਨਾ ਹੁੰਦੇ ਤਾਂ ਫਿਰ ਕੀ ਹੁੰਦੇ, ਫਿਰ ਅੱਜ canada 'ਚ ਬੈਠੇ ਤਾਂ ਫਿਰ ਟਰੱਕ ਹੀ ਚਲਾਉਂਦੇ ਹੁੰਦੇ।
ਨਹੀਂ, ਸਾਡਾ ਟਰਾਂਸਪੋਰਟ ਦੀ ਕੰਮ ਸੀ, ਸਾਡਾ ਸਾਡੀ ਟਰਾਂਸਪੋਰਟ, ਸਾਡੇ ਦਾਦੇ ਹੋਰਾਂ ਨੇ ਬਹੁਤ ਪਹਿਲਾਂ ਵੱਡਾ ਕੰਮ ਕਰ ਲਿਆ ਸੀ, ਫਿਰ ਉਹ ਬਜ਼ੁਰਗਾਂ ਨੇ ਉਸ ਤਰ੍ਹਾਂ ਨਹੀਂ ਸਾਂਭਿਆ।
ਹਾਂ, ਇਸੇ ਕਰਕੇ ਮੈਂ ਕਿਹਾ। ਹੂੰ ਹੂੰ
ਤਾਇਆ ਜੀ ਹੋਰੀ ਉੱਥੇ ਰਹੇ, ਫਿਰ ਚੁਰਾਸੀ ਤੋਂ ਬਾਅਦ ਉੱਥੋਂ ਇੱਧਰ ਨੂੰ ਆਉਣ ਲੱਗ ਗਏ ਸੀ, ਉਸ ਤੋਂ ਬਾਅਦ ਲੋਕ ਸਾਡੇ ਬਾਹਰ ਨੂੰ ਆਉਣ ਲੱਗ ਗਏ।
ਹੂੰ
ਅਤੇ ਜੇ ਸਾਡਾ ਸਿਸਟਮ ਚੰਗਾ ਹੁੰਦਾ ਤਾਂ ਸਾਡੇ ਵਾਲਿਆਂ ਨੂੰ ਇੱਥੇ ਆਉਣ ਦੀ ਲੋੜ ਨਹੀਂ ਸੀ। ਸਾਡੇ ਅਸੀਂ ਤਾਂ Punjab ਵਾਲੇ ਕਲਕੱਤੇ, ਮੇਰਠ, ਬੰਬੇ ਹੈ ਨਾ, ਉਹ ਸਾਊਥ 'ਚ ਸਾਡਾ ਤਾਂ ਉੱਥੇ ਹੀ ਟਰਾਂਸਪੋਰਟ ਦੇ ਕੰਮ ਪੰਜਾਬੀਆਂ ਦਾ ਬਹੁਤ ਅੱਛਾ ਚੱਲਦਾ।
ਹੂੰ
ਸਾਨੂੰ ਪ੍ਰਦੇਸ਼ ਇਸੇ ਲਈ ਆਉਣਾ ਪਿਆ, ਉੱਥੇ ਸਿਸਟਮ ਨਹੀਂ ਸੀ ਚੰਗਾ।
ਚੱਲਦਾ ਸੀ। ਅੱਛਾ, ਸ਼ੁਰੂਆਤੀ ਜਿਹੜੀਆਂ ਤੁਹਾਡੀਆਂ ਇੰਟਰਵਿਊ ਸੀ ਉਹਦੇ ਵਿੱਚ ਨਾ ਬੱਬੂ ਮਾਨ ਨੇ ਅਕਸਰ ਇਹ ਗੱਲ ਵੀ ਕਹੀ ਹੈ ਕਿ ਮੇਰੇ ਗਾਣੇ ਜਿਹੜੇ ਨੇ ਉਹ ਹਰ ਕਿਸੇ ਦੇ ਸਮਝ ਨਹੀਂ ਆਉਂਦੇ ਤੇ ਉਹ ਥੋੜ੍ਹੇ ਲੇਟ ਸਮਝ ਆਉਂਦੇ ਨੇ। ਹੁਣ ਜਦੋਂ ਅਮਰੀਕਾ ਦੇ ਵੱਲੋਂ ਟੈਰਿਫ ਲਗਾਇਆ ਗਿਆ ਤੇ ਫਿਰ ਜਦੋਂ ਟੈਰਿਫ ਵਾਰ ਛਿੜ ਗਈ ਤਾਂ ਹਰ ਕਿਸੇ ਨੇ ਕਿਹਾ ਕਿ ਅਮਰੀਕਾ ਨੇ ਤਾਂ ਚੀਕਾਂ ਕਢਾ ਦਿੱਤੀਆਂ। ਫਿਰ ਅੱਧਿਆਂ ਨੇ ਗਾਣਾ ਉਦੋਂ ਜਾ ਕੇ ਸੁਣਿਆ ਕਿ ਅਮਰੀਕਾ ਅਮਰੀਕਾ ਕਢਾਊਗਾ ਚੀਕਾਂ।
ਹਾਂ, ਕਢਾਉਣਾ ਨਹੀਂ। ਅਸੀਂ ਜਿਹੜਾ ਸਮਾਜਿਕ ਮੀਡੀਆ ਨਾ, ਇਹ ਮੂਰਖਾਂ ਦੇ ਟੋਲੇ ਬਹੁਤੇ ਬੈਠੇ ਆ।
ਹੂੰ
ਜਿਹੜਾ ਪਿੰਡ 'ਚ ਸਭ ਤੋਂ ਲੰਡੂ ਬੰਦਾ ਹੁੰਦਾ ਨਾ, ਉਹ ਸਭ ਤੋਂ ਵੱਡਾ ਅੱਜ ਕੱਲ੍ਹ ਮਹਾਨ ਬਣਿਆ ਹੁੰਦਾ।
ਬਣਿਆ
ਉਹ ਇਸ ਕਰਕੇ ਇਹਦੇ 'ਤੇ ਇੰਨਾ ਮਾਈਂਡ ਨਹੀਂ ਕਰੀਦਾ। ਕੀ ਹੁੰਦਾ ਕਿ ਹਰ ਗੀਤ ਸੀਰੀਅਸ ਨਹੀਂ ਹੁੰਦਾ, ਲੇਖਕ ਲਈ ਵਿਸ਼ੇ ਹੁੰਦੇ ਆ, ਉਹਨਾਂ ਨੇ ਅਲੱਗ-ਅਲੱਗ ਵਿਸ਼ੇ ਚੁਣਨੇ ਹੁੰਦੇ।
ਹੂੰ ਹੂੰ ਹੂੰ
ਉਹ ਇਹ ਜ਼ਰੂਰੀ ਨਹੀਂ ਕਿ ਹਰ ਵਾਰੀ ਗੰਭੀਰ ਵਿਸ਼ਾ ਹੋਵੇ ਜਾਂ ਹਰ ਵਾਰੀ ਚਿੰਤਨ ਹੀ ਹੋਵੇ ਹਰ ਗੀਤ 'ਚ, ਜਾਂ ਕੋਈ ਪ੍ਰੀਚ ਕਰਨ ਵਾਲੀ ਹੋਵੇ।
ਹੂੰ
ਉਹਦੇ 'ਚ ਰੋਮਾਂਸ ਵੀ ਹੁੰਦਾ, ਬਿਰਹਾ ਵੀ ਹੁੰਦਾ, ਕੋਮਿਕ ਚੀਜ਼ਾਂ ਵੀ ਹੁੰਦੀਆਂ।
ਹੂੰ ਹੂੰ
ਅਤੇ ਇਸ ਕਰਕੇ ਸ਼ਾਇਦ ਕਈ ਵਾਰੀ ਦੂਰ ਅੰਦੇਸ਼ੀ ਨਾਲ ਹਰ ਵਿਸ਼ੇ ਨੂੰ ਹਰ ਵਿਸ਼ੇ ਵਾਂਗੂ ਸੋਚਣਾ ਚਾਹੀਦਾ। ਜਿੱਦਾਂ ਹੁਣ ਅਸੀਂ ਮੰਨ ਲਓ ਕੈਲਗਰੀ 'ਚ ਆ ਗਏ ਤਾਂ ਅਸੀਂ ਪਰਫੋਰਮ ਕਰਨਾ, ਤਾਂ ਅਸੀਂ ਕੈਲਗਰੀ ਦਾ ਗਾਣਾ ਇੱਕ ਫਨ ਲਈ, ਸਾਡੇ ਇੱਥੋਂ ਦੇ ਨੌਜਵਾਨਾਂ ਲਈ ਜਾਂ ਬੱਚੇ ਬੀਬੀਆਂ ਲਈ ਇੱਕ ਗਾਣਾ ਬਣਾ ਦੇਣਾ।
ਹਾਂ, ਹੂੰ
ਹੁਣ ਉਹ ਜਿਹੜਾ ਗਾਣਾ ਉਹ ਕੈਲਗਰੀ ਦੇ ਜਿਹੜੇ ਸੁਣਨ ਵਾਲੇ ਉਹਨਾਂ ਲਈ ਉਹ ਹੁੰਦਾ।
ਹੂੰ
ਉਹ ਉੱਥੇ ਹੁਣ ਜੇ ਕੋਈ ਮੇਰੇ ਪਿੰਡ ਦੇ ਗੁਆਂਢ ਵਾਲਾ ਕਹੇ ਵੀ ਆਹ ਕੀ ਗਾਣਾ, ਅਤੇ ਜੇ ਉਹਨੂੰ ਜਿਹੜਾ ਨਹੀਂ ਕੈਲਗਰੀ ਆਇਆ ਬੱਚਾ, ਹੈ ਨਾ, ਉਹਦੇ ਲਈ ਗਾਣਾ ਹੀ ਨਹੀਂ ਹੈਗਾ।
ਹਾਂ, ਹਾਂ,
ਹਰ ਗੀਤ ਹਰ ਬੰਦੇ ਲਈ ਨਹੀਂ ਹੁੰਦਾ, ਅਲੱਗ-ਅਲੱਗ ਵਿਸ਼ੇ ਹੁੰਦੇ ਆ।
ਨਹੀਂ ਹੁੰਦਾ। ਉਹ canada ਵਾਲਿਆਂ ਲਈ ਸੀ।
ਹਾਂ, canada ਦੀ ਜਿਹੜੀ ਹੈ ਨਾ, ਦੇਖੋ ਹੁਣ ਤੁਸੀਂ ਆ ਮੈਂ ਬੱਚੇ ਦੇਖਦਾ ਮਿਲਦੇ ਆ, ਸਾਨੂੰ ਟੋਰਾਂਟੋ ਹੀ ਛੱਡਣ ਆਏ ਸੀ ਸਾਡੇ ਸ਼ਾਹ ਦੇ ਪਿੰਡ ਦਾ ਮੁੰਡੇ, ਅਤੇ ਮੈਂ ਕਿਹਾ ਤੇਰਾ ਹੋ ਗਿਆ ਪੱਕਾ?
ਹੂੰ ਹੂੰ
ਕਿਹਾ ਨਹੀਂ ਬਾਈ ਜੀ ਹੋਇਆ ਨਹੀਂ, ਸਟੱਡੀ ਤੋਂ ਬਾਅਦ ਮੈਂ ਮੈਨੂੰ ਹੁਣ ਐਲ ਐਮ ਆਈ ਚਾਹੀਦੀ। ਹੁਣ ਐਲ ਐਮ ਆਈ ਪੰਜਾਹ ਹਜ਼ਾਰ ਦੀ ਹੈ। ਇਹਨਾਂ ਨੂੰ ਪਤਾ ਨਾ canada ਕੀ ਹੈ।
ਹੂੰ
ਜੇ canada ਗਾਣਾ ਇਹਨਾਂ ਲਈ ਹੈ ਜਿਹੜੇ ਇੱਥੇ ਆ ਕੇ ਜਿਹਨਾਂ ਨੂੰ ਪਤਾ ਮੈਂ ਪੱਕਾ ਕਿਵੇਂ ਹੋਣਾ ਅਤੇ ਪੱਕਾ ਹੋ ਕੇ ਵਾਪਸ ਜਾਣਾ।
ਹਾਂ,
ਉਹ ਜੇ ਹੁਣ ਕੋਈ ਮੇਰੇ ਪਿੰਡ ਵਾਲਾ ਬੈਠ ਕੇ ਕਹੇ ਵੀ ਆਹ ਕੀ ਗਾਣਾ, ਉਹਦੇ ਲਈ ਹੈ ਹੀ ਨਹੀਂ ਉਹ ਗਾਣਾ।
ਜਿਵੇਂ ਨਛੱਤਰ ਗਿੱਲ ਸਾਹਿਬ ਗਾਉਂਦੇ ਸੀ, ਸਹੁੰ ਰੱਬ ਦੀ ਬਿਸ਼ਨਪੁਰੇ ਸਾਨੂੰ ਮਹਿੰਗਾ ਪਿਆ canada, ਉਹ ਉਹਨਾਂ ਨੂੰ ਵੀ ਪਤਾ ਵਾ ਜਿਨ੍ਹਾਂ ਦੇ ਸਿਰ ਕਹਿੰਦੇ ਜਿਸ ਤਨ ਲਾਗੇ ਸੋਈ ਤਨ ਜਾਣੇ।
ਹਾਂ ਜੀ ਜੀ ਜੀ
ਇਹੀ ਇਸੇ ਕਰਕੇ ਜਦੋਂ ਇਹ ਵੀ ਗਾਣਾ canada canada ਵੀ ਕੱਢਿਆ ਸੀ ਕਿ ਜੇ ਸਨੋ ਲੈਣੀ ਹੈ ਤਾਂ ਵੈਨਕੂਵਰ ਚਲੇ ਜਾਓ ਤੇ ਗਰਮੀ ਦੇਖਣੀ ਤੇ ਟੋਰਾਂਟੋ ਚਲੇ ਜਾਓ, ਪਰ ਉਦੋਂ ਕੈਲਗਰੀ ਦਾ ਜ਼ਿਕਰ ਘੱਟ ਸੀ।
ਹਾਂ, ਅੱਜ ਕਰ ਦਾਂਗੇ ਅਗਲੀ ਆਹ ਹੁਣ ਤੁਹਾਡੇ ਸ਼ੋਅ 'ਚ ਕੈਲਗਰੀ ਵਾਲਾ ਗਾਣਾ ਕਰਨਾ ਮੈਂ, ਤਿਆਰ ਰੱਖੋ।
ਬਿਲਕੁਲ, ਇਹ ਹੁਣ ਸਾਡੇ ਸ਼ਹਿਰ ਦਾ ਵੀ ਜ਼ਿਕਰ ਹੋਏਗਾ। ਅੱਜ ਹੁਣ ਜਦੋਂ ਅਸੀਂ ਕਨਸਰਟਸ ਦੀ ਗੱਲ ਕਰਦੇ ਹਾਂ, ਹੁਣ ਨੋ ਡਾਊਟ ਤੁਸੀਂ ਜਿਹੜਾ ਕਨਸਰਟ ਕਰਨਾ ਹੈ ਕਿ ਮਾਡਰਨ ਏਰਾ ਦਾ ਆ ਗਿਆ, ਜਦੋਂ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਅੱਜ ਵੀ ਬੜੇ ਵੱਡੇ ਵੱਡੇ ਜਿਹੜੇ ਅੱਜ ਦੇ ਸਿੰਗਰ ਨੇ ਕਹਿੰਦੇ ਨੇ ਕਿ ਅਖਾੜਿਆਂ ਦੀ ਜਦੋਂ ਗੱਲ ਆਉਂਦੀ ਹੈ ਤਾਂ ਫਿਰ no one can beat Babbu Maan. ਤੇ ਹੁਣ ਜਦੋਂ ਤੁਸੀਂ ਦੇਖਦੇ ਹੋ ਇਹਨਾਂ ਕਨਸਰਟਸ ਦੇ ਵਿੱਚ ਤੇ ਪਿੰਡ ਦੇ ਖੁੱਲੇ ਅਖਾੜੇ 'ਚ,
ਨਹੀਂ ਨਹੀਂ ਨਹੀਂ, ਕੁਛ ਨਹੀਂ ਹੈ ਇਹ ਨਾ, ਇਹ ਸਟੇਟਮੈਂਟਸ ਹੁੰਦੀਆਂ, ਕੁਛ ਨਹੀਂ ਹੁੰਦਾ ਹੈਗਾ, ਇਹ ਗੱਲਾਂ ਹੁੰਦੀਆਂ।
ਹੂੰ ਹੂੰ ਅੱਛਾ।
ਮੇਰੇ ਕੋਲ ਹਰ ਚੀਜ਼ ਦਾ ਹੱਲ ਹੈ, ਮੈਂ ਤੁਹਾਨੂੰ ਦੱਸਦਾ।
ਹੂੰ
ਧਰਮਿੰਦਰ ਹੋਰਾਂ ਨੂੰ ਬਾਲੀਵੁੱਡ ਨੇ ਬਹੁਤ ਪਿਆਰ ਦਿੱਤਾ, ਪਰ ਜਦੋਂ ਉਹਨੇ ਜੱਟ ਯਮਲਾ ਪਗਲਾ ਦੀਵਾਨਾ ਗਾਇਆ, ਉਦੋਂ ਸਾਰਾ Punjab ਨੇ ਚੱਕਿਆ ਹੱਥਾਂ 'ਤੇ।
ਹੂੰ ਹਾਂ।
ਇੱਦਾਂ ਹੀ ਬਚਨ ਹੋਰੀ ਨੇ ਜਦੋਂ ਬਹੁਤ ਫਿਲਮਾਂ ਕੀਤੀਆਂ, ਜਦੋਂ ਉਹਨੇ ਬਨਾਰਸ ਦੇ ਪਾਨ ਦੀ ਗੱਲ ਕਰੀ ਤਾਂ ਯੂਪੀ ਵਾਲਿਆਂ ਨੇ ਚੱਕਿਆ।
ਹੂੰ ਹਾਂ।
ਜਿਹੜਾ ਤੁਹਾਡਾ ਬੇਸ ਹੁੰਦਾ, ਜੇ ਪੂਰੀ ਦੁਨੀਆ ਦੀ ਕੈਲਕੂਲੇਸ਼ਨ ਕਰਨੀ ਅੱਜ ਵੀ ਅੱਸੀ ਪਰਸੈਂਟ ਜਿਹੜੀ ਰੋਜ਼ੀ ਰੋਟੀ ਆ Punjab ਹੀ ਦਿੰਦਾ ਪੰਜਾਬੀ ਆਰਟਿਸਟਾਂ ਨੂੰ, ਵੀਹ ਪਰਸੈਂਟ ਵਰਲਡ ਵਾਈਡ ਆ।
ਹੂੰ ਹੂੰ ਹੂੰ
ਉਹ ਅਸੀਂ ਤਾਂ ਅਰੀਨਾ 'ਚ ਵੀ ਕਰਦੇ ਹਾਂ। ਅਸੀਂ ਤਾਂ ਕਿੰਨੇ ਅਸੀਂ ਮੈਂ ਤਾਂ ਦੋ ਹਜ਼ਾਰ ਪਹਿਲੀ ਵਾਰੀ ਅਸੀਂ ਆਏ ਸੀ ਉਦੋਂ ਆਪਣਾ ਐਲਿਜ਼ਾਬੈਥ ਉਸ ਜਿਹੜਾ ਸਰੀ ਸੀ, ਕੀ ਨਾਂ ਸੀ ਉਹਦਾ, ਉੱਥੇ ਸ਼ੋਅ ਸੀ।
ਹਾਂ, ਪੀ ਐਨ ਏ ਵੀ ਕੀਤਾ ਤੁਸੀਂ?
ਉਦੋਂ ਅਗਲੇ ਸਾਲ ਪੀ ਐਨ ਈ ਸੀ, ਤੋ ਮੈਂ ਤਾਂ ਉਦੋਂ ਦਾ ਪੀ ਐਨ ਈ ਗਾਉਂਦਾ।
ਪੀ ਐਨ ਏ ਕੀਤਾ,
ਮੈਨੂੰ ਇਸ ਤਰ੍ਹਾਂ ਦੀ ਕੋਈ ਆਕਾਂਕਸ਼ਾ ਨਹੀਂ, ਬਿਲਕੁਲ ਨਹੀਂ।
ਫਰਕ ਨਹੀਂ ਲੱਗਦਾ ਵੈਸੇ?
ਐਵੇਂ ਗੱਲਾਂ ਬਣਾਈਆਂ। ਸੁਣੋ ਕੀ ਹੁੰਦਾ, ਇਹ ਹੁੰਦੀਆਂ ਸਟੇਟਮੈਂਟਸ,
ਹਾਂ।
ਤੁਸੀਂ ਡਿਫਾਈਨ ਥੋੜ੍ਹੀ ਕਰ ਸਕਦੇ ਆ।
ਹੂੰ
ਮੰਨ ਲਓ ਇੱਕ ਗਰੀਬ ਬੰਦਾ, ਉਹਦੇ ਕੋਲ ਪੰਜ ਰੁਪਈਏ ਹੈ, ਫਿਰ ਉਹ ਤਾਂ ਕਦੇ ਦੇਖ ਹੀ ਨਹੀਂ ਸਕਦਾ ਤੁਹਾਡਾ ਅਰੀਨਾ ਸ਼ੋਅ, ਉਹਦੇ ਲਈ ਤਾਂ ਅਖਾੜਾ ਹੀ ਚੰਗਾ ਨਾ।
ਹੂੰ ਹਾਂ।
ਗੱਲ ਮੁਹੱਬਤ ਦੀ ਹੁੰਦੀ ਹੈ। ਤੁਸੀਂ ਸੌ ਕਰੋੜ ਚੋਂ ਕਿਸੇ ਨੂੰ ਪੰਜਾਹ ਕਰੋੜ ਦੇ ਦਿਓ, ਵੱਡੀ ਗੱਲ ਨਹੀਂ, ਪਰ ਇੱਕ ਘਾਹੀ ਆਪ ਦੀ ਦਾਤੀ ਤਾਨਸੈਨ ਦਾ ਗਾਣਾ ਸੁਣਨ ਲਈ ਉਹਨੂੰ ਦੇ ਦੇ, ਕਿਉਂਕਿ ਉਹਦੀ ਰੋਜ਼ੀ ਰੋਟੀ ਦਾਤੀ ਹੈ ਨਾ, ਉਹ ਵੱਡਾ ਹੈ।
ਹੂੰ ਹੂੰ
ਤੋ ਇਸ ਕਰਕੇ ਇਹ ਅਰੀਨਾ ਅਰੂਨਾ ਮੈਂ ਮੇਰਾ ਵੱਸ ਚੱਲੇ, ਇਹ ਤਾਂ ਅਰੀਨਾ ਦੀ ਪ੍ਰੋਬਲਮ ਸਭ ਤੋਂ ਵੱਡੀ ਕੀ ਹੈ, ਇਹਦਾ ਰੈਂਟ ਬਹੁਤ ਹੈ।
ਹੂੰ
ਤੁਸੀਂ ਟੋਰਾਂਟੋ ਦੋ ਤਿੰਨ ਲੱਖ ਰੈਂਟ ਹੈ, ਡੇਢ ਤਿੰਨ ਲੱਖ, ਡੇਢ ਦੋ ਲੱਖ ਸਾਊਂਡ ਪਾ ਕੇ ਹੋ ਜਾਂਦਾ, ਹਾਫ ਮਿਲੀਅਨ ਤਾਂ ਖਰਚਾ ਹੋ ਗਿਆ, ਤਾਂ ਟਿਕਟ ਰੱਖਣੀ ਪੈਂਦੀ ਹੈ।
ਹੂੰ ਹੂੰ ਹੂੰ
ਅਤੇ ਤੁਸੀਂ ਅਰੀਨਾ ਫਰੀ ਕਰਾ ਦਿਓ ਟਿਕਟ, ਆਪਾਂ ਤਾਂ ਉੱਦਾਂ ਹੀ ਭੰਗ ਦੇ ਭਾਣੇ ਗਾ ਜਾਂਗੇ, ਕਿਆ ਪ੍ਰੋਬਲਮ ਹੈ?
ਬਿਲਕੁਲ।
ਅਸੀਂ ਲੋਕਾਂ ਲਈ ਬਣਿਆ ਸੀ, ਇਹ ਦੋ ਇਹ ਦਿਖਾਉਣ ਲਈ ਥੋੜ੍ਹੀ ਨਾ ਬਣਿਆ ਵੀ ਮੇਰੀ ਟਿਕਟ ਪੰਜ ਹਜ਼ਾਰ 'ਚ ਖਰੀਦੋ ਜੀ ਜਾਂ ਦਸ 'ਚ ਖਰੀਦੋ। ਇਹ ਤਾਂ ਹੁਣ ਇਹ ਮਜਬੂਰੀ ਹੈ ਕਿ ਹਾਲ ਮਹਿੰਗੇ ਹੈ।
ਹੂੰ ਹੂੰ
ਉਹ ਜਦੋਂ ਕੋਈ ਪ੍ਰਮੋਟਰ ਕਰਾਉਂਦਾ, ਉਹਨਾਂ ਟਿਕਟਾਂ ਐਂਡ ਆਲ ਇਹ ਚੀਜ਼ਾਂ ਦਾ ਬਜਟ ਬਹੁਤ ਵੱਡਾ ਹੋ ਜਾਂਦਾ। ਐਸਾ ਕੁਛ ਨਹੀਂ ਹੁੰਦਾ।
ਮੈਂ ਦੇਖ ਰਹੀ ਸੀ ਕਿ
ਮੇਰੀ ਗੱਲ ਸੁਣੋ, ਜਗਜੀਤ ਸਿੰਘ ਸਾਹਿਬ ਜਦੋਂ ਗਾਉਂਦੇ ਸੀ, ਉਹ ਤਾਂ ਬਹੁਤ ਛੋਟੇ ਛੋਟੇ ਹਾਲਾਂ 'ਚ ਪ੍ਰੋਗਰਾਮ ਕਰਦੇ ਸੀ, ਅਤੇ ਉਹਨਾਂ ਦਾ ਕੋਈ ਤੋੜ ਹੈ?
ਹਾਂ, ਕਰਦੇ ਸੀ। ਹੂੰ ਹੂੰ ਨਾ।
ਹੈ ਨਹੀਂ ਨਾ। ਇੱਦਾਂ ਨਹੀਂ ਕਰਾਓ। ਉਹ ਬੀਬੀ ਸੁਰਿੰਦਰ ਕੌਰ ਨੇ ਤਾਂ ਕਿਸੇ ਅਰੀਨੇ 'ਚ ਗਾਏ ਨਹੀਂ, ਅਤੇ ਉਹ ਤੋਂ ਵਧੀਆ ਗਾ ਲਓਗੇ?
ਗਾਇਆ ਨਹੀਂ। ਹੂੰ
ਇੱਦਾਂ ਨਹੀਂ ਹੁੰਦੀ। ਇਹ ਤਾਂ ਐਵੇਂ, ਇਹ ਤਾਂ ਮਨ ਦੇ ਵਲਵਲੇ ਹੁੰਦੇ। ਪੰਜਾਬੀ ਦੋ ਚੀਜ਼ਾਂ ਦੇ ਸ਼ੌਕੀਨ ਹੈ, ਅਖਾੜਾ ਅਤੇ ਕੌਡੀ।
ਹੂੰ
ਅਤੇ ਜਿਹੜਾ ਗਾਉਣ ਵਾਲਾ ਅਖਾੜਾ ਨਹੀਂ ਬੰਨ੍ਹ ਸਕਦਾ ਜਾਂ ਕੌਡੀ ਦਾ ਕਬੱਡੀ ਦਾ ਸ਼ੌਕੀਨ ਨਹੀਂ, ਤਾਂ ਉਹਦੇ 'ਚ ਇਹ ਦੋ ਗੁਣ ਮਨਫੀ ਹੈ, ਤਾਂ ਫਿਰ ਮੈਨੂੰ ਲੱਗਦਾ ਨਹੀਂ ਉਹਦੇ 'ਚ ਪੰਜਾਬੀ ਵਾਲਾ ਤੱਤ ਹੈ, ਹੈ ਨਾ?
ਹੂੰ ਬਿਲਕੁਲ। ਔਰ ਵੈਸੇ ਸੋਸ਼ਲ ਮੀਡੀਆ ਨੂੰ ਅਮ, ਕਿੱਦਾਂ ਦੇਖਦੇ ਹੋ?
ਠੀਕ ਹੈ, ਜੇ ਕੰਮ ਲਈ ਵਰਤੋ ਨਾਟ ਬੈਡ, ਬਟ ਇਹਨੂੰ ਜੇ ਮਿਸਯੂਜ਼ ਕਰੋਗੇ ਤਾਂ ਤਾਂ ਬੇਵਕੂਫੀ ਹੈ।
ਹੂੰ ਅੱਛਾ, ਬਹੁਤ ਕਈ ਸੋਸ਼ਲ ਮੀਡੀਆ ਨੇ ਜਿਹੜੇ ਪੁਰਾਣੀਆਂ ਚੀਜ਼ਾਂ ਸੀ ਜਿਹੜੀਆਂ ਖਤਮ ਹੋ ਗਈਆਂ, ਜਦੋਂ ਉਹਨਾਂ ਨੂੰ ਨਵੇਂ ਤਰੀਕੇ ਨਾਲ ਪੇਸ਼ ਕੀਤਾ, ਤੁਹਾਡੀ ਫਿਲਮ ਦਾ ਜਿਹੜਾ ਡਾਇਲੋਗ ਹੈ ਉਹ ਵੀ ਬੜਾ ਵਾਇਰਲ ਹੋਇਆ, "Oh, you are doing wrong supporter to support to the villagers", ਤੇ ਉਹਦੇ ਵਿੱਚ ਫਿਰ ਜਿਹੜੀ ਤੁਹਾਡੀ ਇੰਗਲਿਸ਼ ਵੀ ਸੁਣਨ ਨੂੰ ਮਿਲੀ ਤੇ ਉਹ ਰੀਲ ਹੁਣ ਬੜੀ ਦੇਰ ਬਾਅਦ ਵਾਇਰਲ ਵੀ ਹੋਈ, ਤੇ ਉਹ ਕਈਆਂ ਨੂੰ ਉਹ ਯਾਦ ਹੀ ਨਹੀਂ ਸੀ ਕਿ ਉਹ ਫਿਲਮ, ਜੇ ਮੈਂ ਗਲਤ ਨਹੀਂ ਹਾਂ, ਏਕਮ ਫਿਲਮ ਦਾ ਡਾਇਲੋਗ ਸੀ ਉਹ।
ਇਹ ਕਿਉਂ ਹੈ?
ਹਾਂ, ਤੇ ਉਹ ਇੰਨੇ ਸਾਲਾਂ ਬਾਅਦ ਜਦੋਂ ਹੁਣ ਉਹ ਚੱਲਿਆ।
ਮੈਮਰੀ ਸ਼ਾਰਟ ਹੋ ਗਈ ਨਾ।
ਹਾਂ।
ਤੁਸੀਂ ਮਸਾਲਾ ਭਾਲਦਾ ਹਰ ਬੰਦਾ, ਇੱਦਾਂ ਚੱਲਦੀ ਹੈ ਫੋਨ ਦੀ ਸਕਰੀਨ, ਉਹ ਇੱਕ ਇੱਕ ਮਿੰਟ 'ਚ ਤੁਸੀਂ ਪੰਜ ਸੌ ਖਬਰ ਦੇਖਣੀ ਚਾਹੁੰਦੇ ਹੋ ਅਤੇ ਕੱਲ੍ਹ ਨੂੰ ਤੁਸੀਂ ਭੁੱਲ ਜਾਂਦੇ ਹੋ।
ਹੂੰ ਹਾਂ ਹੂੰ ਹੂੰ
ਬਸ ਇਹੀ ਨੁਕਸਾਨ ਆ ਮੋਬਾਈਲ ਦਾ, ਹੋਰ ਕੁਛ ਨਹੀਂ।
ਹੂੰ ਟਰੋਲਰਸ ਨੂੰ ਕਦੀ ਦੇਖਦੇ ਹੁੰਦੇ, ਜਿਹੜੇ ਮੀਮ ਬਣਦੇ ਆ, ਮੀਮ ਦੇਖਦੇ ਹੁੰਦੇ ਹੋ?
ਨਹੀਂ, ਮੇਰੇ ਕੋਲ ਤਾਂ ਹੈ ਹੀ ਨਹੀਂ ਮੇਰੇ ਫੋਨ 'ਚ, ਨਥਿੰਗ।
ਅੱਛਾ, ਨਹੀਂ ਦੇਖਦੇ।
ਇਹ ਤਾਂ ਜੇ ਸਾਡੇ ਵਾਲੇ ਗੱਲਾਂ ਗੁੱਲਾਂ ਕਹਿੰਦੇ ਵੀ ਫਲਾਣਾ ਬਹੁਤ ਬੋਲਦਾ, ਫਿਰ ਕਈ ਵਾਰੀ ਗੁੱਸੇ ਗਾਸੇ ਤੜ ਦਿੰਦਾ।
ਹਾਂ,
ਉੱਦਾਂ ਜੇ ਕੋਈ ਬੋਲ, ਮੈਂ ਤਾਂ ਇੱਕੋ ਗੱਲ ਕਹਿਣਾ ਹੁੰਦਾ, ਜੇ ਤੁਹਾਨੂੰ ਕੋਈ ਨਹੀਂ ਚੰਗਾ ਲੱਗਦਾ ਤਾਂ ਉਹਦੇ ਬਾਰੇ ਗੱਲ ਨਾ ਕਰੋ।
ਨਾ ਦੇਖੋ। ਹੂੰ
ਜੇ ਤੁਸੀਂ ਕਿਸੇ ਨੂੰ ਨਫ਼ਰਤ ਕਰਦੇ ਹੋ, ਜੇ ਤੁਸੀਂ ਫਿਰ ਮਰਦ ਕਹਾਉਂਦੇ ਹੋ, ਫਿਰ ਉਹਦਾ ਨਾਂ ਤੁਹਾਡੀ ਜ਼ਬਾਨ 'ਤੇ ਨਹੀਂ ਆਉਣਾ ਚਾਹੀਦਾ।
ਹੂੰ
ਹਾਂ, ਤੁਸੀਂ ਉੱਦਾਂ ਹੀ ਫੋਨ ਫੋਨ ਤਾਂ ਤੁਹਾਡੇ ਕੋਲ ਹੀ ਹੈ।
ਹਾਂ।
ਜੇ ਤੁਸੀਂ ਕਿਸੇ ਬਾਰੇ ਬੋਲਣਾ ਨਾ, ਤੁਸੀਂ ਉਹਦੇ ਨਾਲ ਗੱਲ ਹੀ ਕਰ ਲਓ ਮੋਬਾਈਲ ਫੋਨ ਕਰਕੇ।
ਹੂੰ
ਬਹਿਸ ਪਤਾ ਕਦੋਂ ਹੁੰਦੀ ਹੈ? ਬਹਿਸ ਲਈ ਵਿਸ਼ਾ ਤੇ ਵਸਤੂ ਚਾਹੀਦੀ ਹੈ।
ਹੂੰ
ਬੇਲੋੜੀ ਬਹਿਸ ਦਾ ਕੋਈ ਆਈਡੀਆ ਨਹੀਂ।
ਹੂੰ
ਔਰ ਇੱਕ ਕੱਚ ਕਰੜ ਬੰਦਾ, ਜਿਹਦੇ ਨੱਕ 'ਚੋਂ ਨਲੀ ਨਹੀਂ ਨਿਕਲੀ ਹੁੰਦੀ, ਕਿ ਉਹ ਸਾਰੀ ਦੁਨੀਆ ਨੂੰ ਕਮੈਂਟ ਕਰਦਾ। ਅਤੇ ਉਹਨਾਂ ਦਾ ਤੁਸੀਂ ਪਿਛੋਕੜ ਚੈੱਕ ਕਰੋ ਅਤੇ ਉਹਨਾਂ ਦੇ ਪਿੰਡ ਪਿੰਡ ਜਾ ਕੇ ਪੁੱਛੋ ਵੀ ਉਹਨਾਂ ਦੇ ਵਿਚਾਰਿਆਂ ਦੀ ਆਪਣੀ ਫਸਾਤ ਕੀ ਹੈ। ਇਸ ਕਰਕੇ ਕੋਸ਼ਿਸ਼ ਤਾਂ ਕਰੋ ਅਵੋਇਡ ਕਰੋ, ਪਰ ਜੇ ਰਾਹ ਜਾਂਦੇ ਮਿਲਦਾ ਤਾਂ ਥਾਪੜ ਦੋ, ਬਸ ਆਹੀ ਕੰਮ ਹੈ, ਇਹੀ ਤਰ੍ਹਾਂ ਸੀ ਹੈ।
ਪਰ ਤਰਾਸਦੀ ਤਰਾਸਦੀ ਇਹ ਹੈ ਕਿ ਸਾਡੇ ਇੱਥੇ ਹੈਲਦੀ ਡਿਬੇਟ ਦਾ ਕਨਸੈਪਟ ਹੀ ਨਹੀਂ ਰਿਹਾ।
So that is the problem. ਜਿਹੜਾ ਸਾਡਾ Punjab ਹੈ, ਉਹ ਤਾਂ ਚਲੋ ਹੁਣ ਆਪਾਂ ਕੁਦਰਤੀ ਆਫਤ 'ਚ ਫਸ ਗਏ ਕਿ ਆਪਾਂ ਸਾਰੇ ਉਹਦੇ ਬਾਰੇ ਸੋਚਦੇ ਹਾਂ, ਤੁਸੀਂ ਵੀ ਸੋਚਦੇ ਹੋ, ਅਸੀਂ ਵੀ ਸੋਚਦੇ ਹਾਂ।
ਹੂੰ
ਹਾਂ, ਪਰ ਮੈਂ ਇੱਕ ਨਾ ਗਾਣਾ ਲਿਖਿਆ ਸੀ, ਉਹਦੀਆਂ ਲਾਈਨਾਂ ਸੀ ਕਿ ਕੀ ਤੈਨੂੰ ਦੱਸਾਂ Punjab ਦਾ ਕੀ ਹਾਲ ਹੈ,
ਤੁਸੀਂ ਸੁਣਾਓਗੇ? ਹਾਂ।
ਕੀ ਤੈਨੂੰ ਦੱਸਾਂ Punjab ਦਾ ਕੀ ਹਾਲ ਹੈ, ਧੌਣਾਂ ਵਿੱਚ ਕੀਲੇ ਆ, ਬੂਥਿਆਂ 'ਚ ਗਾਲ।
ਹੂੰ
ਸੋ ਇਹ ਬੌਧਿਕ ਕੰਗਾਲੀ ਪੀਕ 'ਤੇ ਹੈ।
ਹੂੰ
ਕਿਸੇ ਵੀ ਕਬੀਲੇ ਦਾ ਬੌਧਿਕ ਕੰਗਾਲ ਹੋ ਜਾਣਾ ਇਹ ਸਾਡੇ ਡੁੱਬਣ ਦੀ ਨਿਸ਼ਾਨੀ ਹੁੰਦੀ ਹੈ।
ਹੂੰ
ਔਰ ਦੁਨੀਆ ਜਾਂ ਸੁਸਾਇਟੀ ਨੂੰ ਅੱਛੇ ਬਰੇਨੀ ਪੀਪਲ ਇਸ ਦਰਪੇਸ਼ ਚੋਂ ਕੱਢ ਸਕਦੇ ਆ। ਇਹਦੇ ਲਈ ਅੱਛੇ ਪੱਤਰਕਾਰਾਂ ਦਾ ਹੋਣਾ ਜ਼ਰੂਰੀ ਹੈ। ਮਾਸਟਰ, ਬੁੱਧੀਜੀਵੀ, ਪ੍ਰੋਫੈਸਰ, ਉਹ ਸਾਰੇ ਰਲ ਬੈਠਣ।
ਹੂੰ
ਔਰ ਇਹਦੇ ਲਈ ਕੋਈ ਅੱਛੀ ਨੀਤੀ ਹੋਣੀ ਚਾਹੀਦੀ ਹੈ ਕਿ ਤੁਸੀਂ ਕਿਤੇ ਉਹ ਦੁਨੀਆ ਦੇ ਪਰਲੇ ਖੂੰਜੇ ਬੈਠ ਕੇ ਗਾਲਾਂ ਕੱਢੀ ਜਾਂਦੇ ਹੋ, ਥੱਲੇ ਚਾਰ ਕੁ ਬੰਦੇ ਇਕੱਠੇ ਹੋਏ ਨੇ, ਭਾਜੀ ਬੱਲੇ ਬੱਲੇ।
ਜਿਹੜੇ ਕਿ ਅੱਜ ਕੱਲ੍ਹ ਬੁੱਧੀਜੀਵੀ ਬਣ ਗਏ ਨੇ।
ਦੇਖੋ ਆਨੰਦ ਕੀ ਹੁੰਦਾ ਕਿ ਜੇ ਤੁਹਾਨੂੰ ਕੋਈ ਨਹੀਂ ਚੰਗਾ, ਸਾਹਮਣੇ ਦਰਵਾਜ਼ਾ ਖੜਕਾ ਕੇ ਆਓ ਅਗਲੇ ਦਾ, ਫੇਰ ਪਤਾ ਲੱਗਦਾ ਨਾ ਵੀ ਤੁਸੀਂ ਕਿਸੇ ਨੂੰ ਜੇ ਗਾਲ ਕੱਢੀ ਉਹਦਾ ਆਨੰਦ ਕੀ ਹੈ, ਹੈ ਨਾ।
ਹੂੰ ਹੂੰ ਹੂੰ
ਔਰ ਇਹ ਜੇ ਬਦਮਾਸ਼ੀਆਂ ਬਦਮੂਸ਼ੀਆਂ ਕਾਗਜ਼ਾਂ 'ਚ ਅੱਛੀਆਂ ਲੱਗਦੀਆਂ, ਇਹਦੇ ਰਾਹ ਮਾੜੇ ਹੁੰਦੇ ਆ। ਇੰਟਰਨੈਟ ਦੀ ਲੜਾਈ ਕਈ ਵਾਰੀ ਜੀਅ ਦਾ ਜੰਜਾਲ ਬਣ ਜਾਂਦੀ ਹੈ।
ਹੂੰ ਹੂੰ
ਇਹਨੂੰ ਅਵੋਇਡ ਕਰੋ। ਇਹ ਕਾਲਜ 'ਚ ਅੱਛੀ ਲੱਗਦੀ ਹੈ, ਸਕੂਲ ਕਾਲਜ 'ਚ ਤੁਸੀਂ ਕਰ ਲੈਂਦੇ ਹੋ ਇਹ ਕੰਮ।
ਹੂੰ
ਜਦੋਂ ਇਹ ਕਾਲਜ ਤੋਂ ਬਾਅਦ ਵੀ ਰਹਿ ਜਾਏ, ਫਿਰ ਤੁਸੀਂ ਜ਼ਿੰਦਗੀ ਬਹੁਤੇ ਲੰਬੇ ਸਾਲ ਨਹੀਂ ਜੀ ਸਕਦੇ।
ਹੂੰ
ਤੋ ਇਹਨਾਂ ਚੀਜ਼ਾਂ ਨੂੰ ਅਵੋਇਡ ਕਰੋ, ਇਹ ਕਲੇਸ਼ ਹੀ ਹੁੰਦਾ।
ਬਿਲਕੁਲ। ਔਰ ਬੜੀ ਵੱਡੀ ਤਰਾਸਦੀ ਹੈ ਸਾਡੀ ਕਿ ਅੱਜ ਕੱਲ੍ਹ ਅਸੀਂ ਕਹਿ ਦਿੰਦੇ ਹਾਂ ਕਿ ਫੇਸਬੁੱਕ ਤੇ ਸਭ ਤੋਂ ਵੱਡੇ ਵਿਦਵਾਨ ਬੈਠੇ ਨੇ, ਜਿਨ੍ਹਾਂ ਦੇ ਕੋਲ ਹਰ ਇੱਕ ਚੀਜ਼ ਦੇ ਲਈ ਤੁਹਾਨੂੰ ਉਹ ਸਰਟੀਫਿਕੇਟ ਦੇਣ ਲਈ ਬੈਠੇ ਨੇ ਕਿ ਤੁਸੀਂ ਸਹੀ ਹੋ ਕਿ ਗਲਤ।
ਉਹ ਇਹ ਫੋਕੀ ਮੈਂ ਆ। ਦੇਖੋ ਤੁਸੀਂ ਮੈਂ ਦੇਖੋ Punjab 'ਚ ਆਪਾਂ ਸ਼ਾਇਰਾਂ ਦੇ ਨਾਂ ਗਿਣੀਏ ਜਾਂ ਅੱਛੇ ਲੇਖਕ ਹੈ, ਜਿਨ੍ਹਾਂ 'ਚ ਗੁਰਭਜਨ ਹੋਰੀ ਹੋ ਗਈ ਜਾਂ ਪਾਤਰ ਸਾਹਿਬ ਹੋ ਗਏ, ਬੀਬਾ ਜਿਹੜੀ ਸੁਖਵਿੰਦਰ ਅਮਰਤ ਹੋ ਗਈ, ਜਾਂ ਪੁਰਾਣੇ ਸਾਡੇ ਬਾਬਾ ਜਿੰਨੇ ਵੀ ਆ ਸਾਡੇ, ਤੁਸੀਂ ਉਹਨਾਂ ਦੇ ਪੇਜਾਂ 'ਤੇ ਦੇਖੋ ਕਿੰਨੇ ਬੰਦੇ ਆ।
ਹੂੰ ਹੂੰ ਜੀ, ਸੁਰਜੀਤ ਪਾਤਰ ਸਾਹਿਬ ਹੋ ਗਏ। ਜੀ ਜੀ। ਹੂੰ ਹੂੰ
ਜੇ ਆਪਾਂ ਇਸ ਤਰ੍ਹਾਂ ਐਨਾਲਾਈਜ਼ ਕਰੀਏ ਵੀ ਜਾਂ ਜਿਹਨੂੰ ਬਹੁਤ ਲੋਕ ਫੋਲੋ ਕਰਦੇ ਉਹ ਬਹੁਤ ਬਹੁਤ ਇੰਟੈਲੈਕਚੁਅਲ, ਇਹ ਉਹ ਭਾਈ ਸ਼੍ਰੀਨਗਰ ਵਾਲਿਆਂ ਨੂੰ ਕਿੰਨ ਉਹਨਾਂ ਦੀ ਕਿੰਨੀਆਂ ਕਲਿੱਕਾਂ ਹੁੰਦੀਆਂ ਅਤੇ ਉਹਨਾਂ ਦੇ ਪੇਜ 'ਤੇ ਕਿੰਨੇ ਲੋਕ ਆ।
ਨਹੀਂ। ਹੂੰ
ਅਤੇ ਫਿਰ ਜਦੋਂ ਉਹ ਗਾਉਂਦੇ ਆ ਤਾਂ ਮਤਲਬ ਰੂਹਾਨੀਅਤ ਖਿੜਦੀ ਆ ਨਾ, ਬੰਦਾ ਜ਼ਹਿਨੀਅਤ ਤੌਰ 'ਤੇ ਐ ਸਤੰਭ ਹੋ ਜਾਂਦਾ ਇੱਕ ਵਾਰੀ।
ਅੱਛਾ, ਮਸ਼ਹੂਰ ਹੋਣਾ ਦੇਖੋ ਕਿੰਨਾ ਸੌਖਾ ਹੋ ਗਿਆ।
ਹਾਂ,
ਜਦੋਂ ਤੁਸੀਂ ਜਦੋਂ ਸ਼ੁਰੂ ਕੀਤਾ ਸੀ, ਮੈਨੂੰ ਲੱਗਦਾ ਕਿ ਉਸ ਵੇਲੇ ਇੱਕ ਮੁਕਾਮ ਤੱਕ ਪਹੁੰਚਣਾ, ਇੱਕ ਅੱਜ ਕੱਲ੍ਹ ਜਿਹੜਾ ਸ਼ਬਦ ਚੱਲ ਗਿਆ ਮੈਨੀਫੈਸਟੇਸ਼ਨ, ਉਹ ਉਦੋਂ ਦਿਲ ਦੀ ਅਰਦਾਸ ਹੁੰਦੀ ਸੀ।
ਐਵੇਂ ਇਹ ਸਾਰੇ ਮੈਨੀਫੈਸਟ ਕਰਨ ਲੱਗ ਗਿਆ।
ਹਾਂ
ਇਹ ਇਹ ਸਭ ਨਾ ਇਹ ਨਾ ਇਸ ਤਰ੍ਹਾਂ ਦੇ ਵੈਸਟ ਵਾਲੇ ਪਾਸੇ ਬਹੁਤ ਚੀਜ਼ਾਂ ਅਸੀਂ ਲੈ ਗਏ।
ਹਾਂ।
ਐਸਾ ਕੁਛ ਨਹੀਂ ਹੁੰਦਾ, ਹਾਰਡ ਵਰਕ ਹੈ।
ਹੂੰ
ਕਿੰਨੇ ਸਾਧ ਬੈਠਦੇ ਆ ਨੈੱਟ 'ਤੇ, ਕਿੰਨੇ ਆ ਮੈਨੀਫੈਸਟੇਸ਼ਨ ਵਾਲੇ ਸੋ ਕਾਲਡ ਜਾਂ ਐਸਟ੍ਰੋਲੋਜਰ ਬੈਠਦੇ।
ਹੂੰ
ਇਹ ਕੰਜਰਾਂ ਨੇ ਕਿਸੇ ਨੂੰ ਦੱਸਿਆ ਨਹੀਂ ਵੀ Punjab 'ਚ ਹੜ੍ਹ ਆਉਣ ਲੱਗਿਆ, ਅਸੀਂ ਬਚਾਓ ਕਰ ਲੈਂਦੇ।
ਹਾਂ ਹਾਂ।
ਲੋਕ ਆਪਦੇ ਅਸੀਂ ਪਿੰਡਾਂ ਪੁੰਡਾਂ 'ਚੋਂ ਇੱਕ ਦੂਜੇ ਨੂੰ ਕੱਢ ਲੈਂਦੇ ਟਾਈਮ ਨਾਲ, ਘਰ ਨਾ ਡੁੱਬਦੇ ਹਨ।
ਹੂੰ ਹੂੰ ਅੱਛਾ, ਮੈਂ
ਕੁਛ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। Every man is a particle of God. ਤੁਸੀਂ ਅਸੀਂ ਸਾਰੇ ਇੱਕੋ ਹਿੱਸਾ ਹੈ ਇਸ ਤਰ੍ਹਾਂ।
ਔਰ ਉਹ ਅਰਦਾਸ ਹੀ ਸੀ ਜਿਹੜੀ ਅਸੀਂ ਕਰਦੇ ਸੀ, ਉਹਨੂੰ ਨਵਾਂ ਸ਼ਬਦ ਦੇ ਕੇ ਮੈਨੀਫੈਸਟੇਸ਼ਨ ਕਹਤਾ ਕਿ ਤੁਸੀਂ ਕੁਝ ਮੰਗੋ ਸੱਚੇ ਦਿਲ ਨਾਲ ਤੇ ਉਹ ਪੂਰਾ ਹੁੰਦਾ ਹੈ।
ਜੀ ਜੀ ਜੀ
ਔਰ ਬਚਪਨ ਤੋਂ ਤਾਂ ਅਸੀਂ ਇਹੀ ਸੁਣਦੇ ਹਾਂ ਕਿ ਅਰਦਾਸ ਕਰੋ ਸੱਚੇ ਦਿਲ ਨਾਲ ਪੂਰੀ ਹੁੰਦੀ ਹੈ।
ਪਰਿਸਥਿਤੀਆਂ ਬਹੁਤ ਡਿਪੈਂਡ ਕਰਦੀਆਂ।
ਹਾਂ
ਅਰਦਾਸਾਂ ਹੁਣ ਜਿਹੜੇ ਹੜ੍ਹ 'ਚ ਫਸੇ ਉਹਨਾਂ ਨੇ ਕਿਤੇ ਥੋੜ੍ਹੀਆਂ ਕਰੀਆਂ ਵਿਚਾਰਿਆਂ ਨੇ, ਹੈ ਨਾ, ਉਹ ਤਾਂ ਹੁਣ ਵੀ ਕਰੀ ਜਾਂਦੇ।
ਹਾਂ। ਹੂੰ
ਬਟ ਇਹ ਨੇਚਰ ਹੈ, ਇਹਨੂੰ ਤੁਸੀਂ ਨਾਪ ਤੋਲ ਨਹੀਂ ਸਕਦੇ। ਮੈਂ ਗਾ ਹਾਂ, ਬਹੁਤ ਸਾਲ ਪਹਿਲਾਂ ਇਹ ਗਾਣਾ ਇੱਕ ਬਣਾਇਆ ਸੀ ਮੈਂ ਕਰੋਨਾ 'ਚ, ਉਹ ਵਿੱਚ ਹੀ ਪਿਆ ਕਿ ਐਡੀ ਨੇਚਰ ਦੇ ਮਾਲਕ ਨੂੰ ਭਰਮਾਇਆ ਨਹੀਂ ਜਾ ਸਕਦਾ, ਉਹਦੀ ਉਸਤਤ ਤਾਂ ਹੋ ਸਕਦੀ ਹੈ, ਉਹਨੂੰ ਪਾਇਆ ਨਹੀਂ ਜਾ ਸਕਦਾ।
ਖੇਡਣਾ ਨਹੀਂ ਚਾਹੀਦਾ। ਹੂੰ ਹੂੰ ਹਾਂ।
ਸੋ ਇਹ ਸਾਰੀਆਂ ਦਾ ਆਪਾਂ ਕਹਿੰਦੇ ਹਾਂ ਕਿ ਇਹ ਹੁੰਦਾ ਹੈ, ਹੈ ਨਾ।
ਹੂੰ ਅੱਛਾ, ਮੈਂ ਵੈਸੇ ਜਾਣਦੀ ਕਿ ਸਿਆਸਤਦਾਨ ਬਹੁਤ ਸਾਰੇ ਤੁਹਾਡੇ ਚੰਗੇ ਮਿੱਤਰ ਵੀ ਨੇ, ਕਿਉਂਕਿ ਕਲਾਕਾਰੀ ਖੇਤਰ ਦੇ ਵਿੱਚ ਜਦੋਂ ਨਿਕਲਦੇ ਨੇ ਤਾਂ ਜ਼ਾਹਿਰ ਜੀ ਗੱਲ ਹੈ
ਨਹੀਂ, ਜਦੋਂ ਉਹ ਸਟਰਗਲ 'ਚ ਹੁੰਦੇ ਉਦੋਂ ਮੇਰੇ ਮਿੱਤਰ ਹੁੰਦੇ, ਜਦੋਂ ਰਾਈਜ਼ ਕਰਦੇ ਮੈਂ ਪਰੇ ਹੋ ਜਾਂਦਾ।
ਉਦੋਂ ਹੁੰਦੇ ਨੇ, ਪਰ ਜਦੋਂ ਹਾਂ, ਹੁਣ ਜਿਹੜੀ ਪੋਜੀਸ਼ਨ ਤੇ ਉਹ ਹੈ, ਮੈਂ ਜੇ ਸਿੱਧੇ ਤੌਰ ਤੇ ਤੁਹਾਨੂੰ ਪੁੱਛਾਂ ਕਿ ਮੰਨਦੇ ਹੋ ਕਿ ਕੁਝ ਅਣਗਹਿਲੀਆਂ ਦਾ ਹੀ ਨਤੀਜਾ ਹੈ ਕਿ ਅੱਜ ਅਸੀਂ ਇਹਨਾਂ ਹਾਲਾਤਾਂ ਦੇ ਵਿੱਚ ਹਾਂ?
ਜਿਹੜਾ ਜਿਹੜਾ ਜਿਹੜੇ ਡੈਮ ਹੈ ਨਾ, ਇਹਦੇ ਤੇ ਅਫਸਰਸ਼ਾਹੀ ਬਹੁਤ ਭਾਰੀ ਹੈ।
ਹੂੰ ਹੂੰ
ਇੱਕ ਨਾ ਜਿਹੜਾ ਰੁੱਕਾ ਸਿਸਟਮ ਹੈ ਇੰਡੀਆ, ਜਿਹੜਾ ਕਲੋਨੀਅਲ ਰੂਲ ਦਾ ਜਿਹੜਾ ਲਾਅ ਅਜੇ ਵੀ ਚੱਲਦਾ ਵੀ ਇੱਥੋਂ ਸੰਦੇਸ਼ ਜਾਊਗਾ, ਫਿਰ ਉੱਥੇ ਜਾਊਗਾ, ਫਿਰ ਉਹਦੇ ਕੋਲ ਜਾਊਗਾ।
ਚੱਲਦਾ
ਜਦ ਨੂੰ ਇਹ ਸੰਦੇਸ਼ ਜਾਂਦਾ, ਜਦ ਨੂੰ ਤਾਂ ਪਾਣੀ ਨੇ ਜਲ ਥਲ ਕਰਤਾ, ਹੈ ਨਾ।
ਹੂੰ
ਉਹ ਅਫਸਰਸ਼ਾਹੀ ਬੇਲਗਾਮ ਹੈ, ਹੈ ਨਾ।
ਹੂੰ
ਉਹ ਰਿਸ਼ਵਤ, ਕਰਪਸ਼ਨ ਜਦੋਂ ਜ਼ੋਰਾਂ 'ਤੇ ਹੋ ਜੇ, ਹੈ ਨਾ, ਤੋ ਕੱਲ ਇੱਕ ਇਮਾਨਦਾਰ ਦੋ ਚਾਰ ਬੰਦੇ, ਦਸ ਵੀ ਨਹੀਂ ਫਿਰ ਉਹਦੇ ਸਰਵਾਈਵ ਕਰਦੇ। ਉਹ ਸਿਸਟਮ ਬਹੁਤ ਡੇਂਜਰਸ ਹੈ।
ਹੂੰ
ਸਿਸਟਮ ਨੂੰ ਬਦਲਣ ਲਈ ਲੋਕ ਇਕੱਠੇ ਹੋ ਸਕਦੇ, ਉਹਨਾਂ ਨੂੰ ਹੀ ਸਿਰ ਜੋੜਨਾ ਪਊਗਾ, ਹੈ ਨਾ। ਉਹ ਵੋਟ ਪਾਉਣ ਵੇਲੇ ਕਾਹਲੀ ਕਰਦੇ ਆ, ਫਿਰ ਪਹਿਲਾਂ ਪਹਿਲੇ ਨੱਬੇ ਦਿਨ ਬਾਅਦ ਗਾਲਮ ਗਾਲੀ ਹੋਣ ਲੱਗ ਜਾਂਦੇ ਆ।
ਤੁਹਾਨੂੰ ਕਿਸੇ ਹਾਂ ਹੂੰ
ਫਿਰ ਜੇ ਪਾਈ ਆ, ਫਿਰ ਪੰਜ ਸਾਲ ਫਿਰ ਦੇਖ ਲਓ ਹੁਣ ਆਨੰਦ ਹੁਣ, ਹੈ ਨਾ।
ਹੂੰ ਮੈਂ ਤੁਹਾਨੂੰ ਪਹਿਲਾਂ ਵੀ ਕਿਸੇ ਸੀਨੀਅਰ ਪੱਤਰਕਾਰ ਨੇ ਵੀ ਸਵਾਲ ਕੀਤਾ ਸੀ ਕਿ ਫਿਰ ਸਿਆਸਤ ਦੇ ਵਿੱਚ ਜਾ ਕੇ ਇਹ ਚੀਜ਼ ਨੂੰ ਕਦੀ
ਨੋ ਨੋ, ਮੈਨੂੰ ਲੱਗਦਾ ਸਮਾਜ ਨੂੰ ਸਿਆਸਤ ਨਹੀਂ ਬਦਲ ਸਕਦੀ, ਤੁਸੀਂ ਮੰਨ ਕੇ ਚੱਲੋ, ਮੇਰੀ ਨਿੱਜੀ ਰਾਏ ਹੈ।
ਹੂੰ ਹੂੰ
ਜਿਹੜੀ ਜਿਹੜੀ ਸਿਆਸਤ ਹੈ ਨਾ, ਇਹ ਵੰਡ ਤੇ ਸ਼ੁਰੂ ਹੁੰਦੀ ਹੈ, ਲੋਕਾਂ ਨੂੰ ਲੜਾਉਣਾ, ਕਾਸਟਿਜ਼ਮ।
ਹੂੰ
ਅੰਗਰੇਜ਼ਾਂ ਨੇ ਕੀ ਕੀਤਾ ਸੀ?
ਹੂੰ
ਦੇ ਸਟਾਰਟਡ ਡੇਰਾਜ਼। ਕਿੰਨੇ ਡੇਰੇ ਇਹ ਇਹ ਤਾਂ ਅੰਗਰੇਜ਼ਾਂ ਨੇ ਕ੍ਰੀਏਟ ਕਰੇ ਹੋਏ ਨਾ ਸਾਰੇ।
ਹੂੰ
ਹੌਲੀ ਹੌਲੀ ਉਹਨੇ ਵੱਡਾ ਰੂਪ ਧਾਰ ਲਿਆ। ਉਹ ਇਹੀ ਸੀ ਕਿ ਜਿਹੜੀ ਸਿੱਖੀਜ਼ਮ ਦੀ ਜਿਹੜੀ ਪਾਵਰ ਸੀ ਜਾਂ ਜਿਹੜੀ ਪੰਜਾਬੀ ਲੋਕ ਇਕੱਠੇ ਰਹਿੰਦੇ ਸੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹਨਾਂ ਨੂੰ ਤੋੜਨਾ ਕਿਵੇਂ ਹੈ, ਫਿਰ ਹਰ ਧਰਮ ਨੂੰ ਵਿੱਚੋਂ ਕਿਵੇਂ ਤੋੜਨਾ ਹੈ, ਹੈ ਨਾ।
ਤੋੜਨਾ ਕਿਵੇਂ, ਹੂੰ
ਹੁਣ ਆਹ ਜਿੱਦਾਂ ਇੱਕ ਅਜੀਬ ਕਨਸੈਪਟ ਹੈ ਸਾਡੇ Punjab 'ਚ, ਜਿੱਦਾਂ ਆਹ ਸਮਾਧਾਂ 'ਤੇ ਉਹ ਵਾਲ ਜੇ ਘਗਾਉਣ ਵਾਲੇ ਆ ਗਏ, ਹੈ ਨਾ।
ਹਾਂ
ਇਹ ਸੂਫੀਜ਼ਮ, ਜੇ ਉਹ ਬਹੁਤੇ ਆਪਣੇ ਆਪ ਨੂੰ ਸੂਫੀ ਦੱਸਦੇ ਆ, ਸੂਫੀ ਮੱਤ 'ਚ ਇਹ ਵੀ ਨਹੀਂ ਆਉਂਦਾ।
ਹੂੰ ਹੂੰ
ਸੂਫੀ ਮੱਤ 'ਚ ਇਹ ਆਉਂਦਾ ਕਿ ਜਿਹੜੇ ਸੂਫੀਜ਼ਮ ਨਾਲ ਜੁੜੇ ਲੋਕ ਸੀ, ਉਹ ਬਹੁਤ ਚੀਜ਼ਾਂ ਮੈਂ ਤੁਹਾਨੂੰ ਡਾਇਰੈਕਟਲੀ ਕਹਿ ਨਹੀਂ ਸਕਦਾ, ਕਿਉਂਕਿ ਜਿਸ ਅਸੀਂ ਮੁਲਕ 'ਚ ਰਹਿੰਦੇ ਹਾਂ ਨਾ, ਉੱਥੇ ਫਿਰ ਉਹ ਅਜੀਬ ਤਰ੍ਹਾਂ ਦੇ ਵਿਵਾਦ ਹੋਣਾ।
ਹੂੰ ਬਾਤ ਹੋ ਜਾਂਦਾ।
ਜੇ ਤੁਸੀਂ ਰੂਮੀ ਨੂੰ ਪੜ੍ਹੋਗੇ ਜਾਂ ਤਬਰੇਜ਼ ਹੋਰਾਂ ਨੂੰ ਪੜ੍ਹਦੇ ਹੋ ਜਾਂ ਬੁੱਲੇ ਸ਼ਾਹ ਹੋਰਾਂ ਨੂੰ,
ਹੂੰ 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 ਮੰਟੋ ਨੂੰ ਪੜੋਗੇ। ਹੂੰ ਹੂੰ
ਉਹਨਾਂ ਨੇ ਤਾਂ, ਬੁੱਲੇ ਸ਼ਾਹ ਨੇ ਤਾਂ ਮਤਲਬ ਆਪ ਦੇ ਇਸਲਾਮ ਦੇ ਖਿਲਾਫ ਐਸਾ ਰਗੜਿਆ ਉਹਨੇ ਧਰਮ ਨੂੰ। ਤੇ ਹਾਂ, ਜਿਹੜੇ ਹੁਣ ਆਪਣੇ ਸਾਹ ਡੇਰਿਆਂ 'ਤੇ ਬੈਠੇ ਬੋਲਦੇ, ਇਹ ਤਾਂ ਥਾਣੇਦਾਰ ਦੇ ਖਿਲਾਫ ਨਹੀਂ ਬੋਲ ਹੁੰਦੇ ਨਾ।
ਅੱਜ ਕੋਈ ਡੇਰਾ ਨਹੀਂ ਆਇਆ ਅੱਗੇ, ਅੱਜ ਡੇਰਾ ਕੋਈ ਖੜਿਆ ਨਹੀਂ Punjab ਨਾਲ।
ਨਹੀਂ, ਹੁਣ ਖੜ ਜਾਣਗੇ ਜਦੋਂ ਹੁਣ ਆਪਾਂ ਗੱਲਾਂ ਕਰਦੇ ਹਾਂ, ਆ ਜਾਣਾ ਕਈਆਂ ਨੇ, ਸ਼ਰਮੋ ਸ਼ਰਮੀ ਕੋਈ ਨਹੀਂ।
ਹੂੰ ਹੂੰ
ਬਟ ਮੇਨ ਪ੍ਰੋਬਲਮ ਤਾਂ ਇਹ ਹੈ ਵੀ ਜਿਹੜਾ ਉਹ ਡੇਰਾ, ਜਿਹੜਾ ਜਿਹੜਾ ਵੱਡਾ ਡੇਰਾ ਉਹ ਬਿਆਸ ਵਾਲਾ, ਉੱਥੇ ਜਿਹੜੀ ਜ਼ਮੀਨ ਨੂੰ ਵਲ ਪਿਆ ਹੋਇਆ, ਉਹਦੇ ਬਾਰੇ ਕਿਹੜਾ ਸਿਆਸਤਦਾਨ ਬੋਲੂਗਾ?
ਹੂੰ ਵਲ ਪਿਆ ਹੋਇਆ। ਹੂੰ ਹੂੰ ਮੈਂ ਜਸਵੀਰ ਜੱਸੀ ਨੂੰ ਸੁਣ ਰਹੀ ਸੀ, ਉਹ ਕਹਿੰਦੇ ਸੀ ਕਿ ਕੱਲ ਬੱਬੂ ਮਾਨ ਸਾਹਿਬ ਨਾਲ ਵੀ ਗੱਲ ਹੋਈ ਹੈ ਕਿ ਵੋਟਸ ਚਾਹੀਦੀਆਂ ਨੇ, ਹੋਰ ਚਾਹੀਦੀਆਂ ਨੇ ਕਿ Punjab.
You have to speak about that. ਨਹੀਂ, ਉਹ ਸਾਡੀ ਟੀਮ, ਜੱਸੀ ਹੋਰਾਂ ਨਾਲ ਮੇਰੀ ਨਿੱਜੀ ਨਹੀਂ ਗੱਲ ਹੋਈ, ਉਹ ਮੇਰੇ ਦੋਸਤ, ਅਸੀਂ ਇਕੱਠੇ ਹੀ ਹਾਂ ਸਾਰੇ ਮਿੱਤਰ ਪ੍ਰੇਮੀ, ਉਹਨਾਂ ਨਾਲ ਗੱਲ ਹੋਈ ਸੀ।
ਹੂੰ ਹੂੰ
ਫਿਰ ਅਸੀਂ ਉੱਥੇ ਜਿਹੜੇ ਉੱਥੇ ਫਰੰਟ ਤੇ ਸਾਡੇ ਪਿੰਡਾਂ ਵਾਲੇ ਮਿੱਤਰ ਸੱਜਣ ਆ ਸਾਡੇ, ਉਹਨਾਂ ਨੂੰ ਪੁੱਛਿਆ ਸੀ ਅਸੀਂ ਬੋਟਸ ਦੀ ਕਿੰਨੀ ਕੁ ਲੋੜ ਆ।
ਹੂੰ ਹੂੰ
ਉਹ ਕਹਿੰਦੇ ਫਿਲਹਾਲ ਤਾਂ ਜਿਹੜਾ ਚਾਰਾ ਵੀ ਬਹੁਤ ਹੈ ਅਤੇ ਭੋਜਨ ਵੀ ਪਹੁੰਚ ਰਿਹਾ ਹੈ।
ਬਹੁਤ ਹੈ। ਹੂੰ
ਤੋਂ ਆਲੇ ਦੁਆਲੇ ਜਿੱਥੇ ਪਾਣੀ ਉਤਰ ਗਿਆ ਪਿੰਡਾਂ ਵਾਲੇ ਉਹ ਵੀ ਹਿੰਮਤ ਕਰ ਰਹੇ ਆ। ਉਹ ਸਾਡੇ ਵਾਲੇ ਵੀ ਗਏ ਸੀ ਬਾਰਾਂ ਪੰਦਰਾਂ ਟਰਾਲੀਆਂ ਲੈ ਕੇ।
ਹੂੰ
ਅਤੇ ਹੁਣ ਅਸੀਂ ਅਗਲੀ ਖੇਪ 'ਚ ਲੈ ਕੇ ਜਾਣੇ ਜੀ ਦਵਾਈਆਂ, ਔਰਤਾਂ ਦਾ ਕੁਛ ਜ਼ਰੂਰੀ ਸਮਾਨ ਹੁੰਦਾ, ਕੁਛ ਬੱਚਿਆਂ ਦਾ ਹੁੰਦਾ, ਅਤੇ ਉਹ ਤੋਂ ਬਾਅਦ ਜਦੋਂ ਹੁਣ ਮੱਛਰ ਦੀ ਸੰਭਾਵਨਾ ਬਹੁਤ ਬਣ ਜਾਣੀ, ਉਹ ਉਹ ਆਪਣੀ ਓਡੋਮਾਸ ਜਾਂ ਬਾਕੀ ਇਸ ਤਰ੍ਹਾਂ ਦੀਆਂ ਚੀਜ਼ਾਂ, ਅਤੇ ਕੁਛ ਸਾਡੇ ਡਾਕਟਰ ਸੱਜਣ ਉਹ ਕੈਂਪ ਲਾਉਣਗੇ।
ਹੂੰ ਹਾਂਜੀ, ਸਮਾਨ। ਹੂੰ ਹੂੰ ਜੀ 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 ਬਿਮਾਰੀਆਂ ਦਾ ਵੀ ਖਤਰਾ ਹੈ। ਹੂੰ ਹੂੰ ਹੂੰ
ਦੇਖੋ ਜਿਹੜੀ ਜ਼ਿਆਦਾ ਲੋੜ ਪੈਣੀ ਹੈ ਨਾ, ਉਹ ਆਫਟਰ ਮੰਥ ਪੈਣੀ ਹੈ।
ਹੂੰ ਹੂੰ ਪਾਣੀ ਕੱਢਣ ਤੋਂ ਬਾਅਦ ਪੈਣੀ। ਹੂੰ
ਹਾਂ, ਜਿਹੜੇ ਦਰਿਆ ਦੇ ਨੇੜੇ ਪਿੰਡ ਆ ਉੱਥੇ ਤਾਂ ਬਰੇਤੀ ਵਿਛ ਜਾਂਦੀ ਦੋ ਦੋ ਚਾਰ ਚਾਰ ਫੁੱਟ ਰੇਤੇ ਦੀ, ਉਹ ਹੈ ਸਭ ਤੋਂ ਵੱਡਾ ਕੰਮ।
ਹੂੰ ਹੂੰ ਚਲ
ਜਿਹੜੀ ਜ਼ਿਆਦਾ ਲੋੜ ਪੈਣੀ ਆ ਉਹ ਤੇਲ ਦੀ ਪੈਣੀ ਹੈ ਅਤੇ ਟਰੈਕਟਰਾਂ ਦੀ ਪੈਣੀ ਹੈ।
ਹੂੰ
ਹਾਂ, ਅਸੀਂ ਸਾਡੀ ਤਾਂ ਪੂਰੀ ਤਿਆਰੀ ਆ ਉਹਦੇ ਲਈ।
ਚਲਿਏ।
ਜਿਹੜੇ ਵੀ ਖਿੱਤੇ 'ਚ ਜਿੱਥੇ ਵੀ ਡਿਊਟੀ ਲੱਗ ਲੱਗੂਗੀ ਸਾਡੇ ਮਿੱਤਰ ਪ੍ਰੇਮੀ ਲਾਉਣਗੇ, ਉੱਥੇ ਜਾ ਕੇ ਅਸੀਂ ਪੂਰਾ ਪੱਧਰੀਆਂ ਕਰਾ ਕੇ ਆਵਾਂਗੇ, ਪੈਲੀਆਂ ਆਪ ਜਾਵਾਂਗੇ, ਆਪ ਦਾ ਕੰਮ ਵੀ ਅੱਗੇ ਪਿੱਛੇ ਕਰ ਲਾਂਗੇ।
ਹੂੰ ਅੱਜ ਕੱਲ੍ਹ ਵੈਸੇ ਇੱਥੇ ਬੈਠਿਆਂ ਦਿਲ ਨੂੰ ਹੋ ਰਿਹਾ ਕਿ ਫਟਾਫਟ ਜਾ ਕੇ।
ਸਾਡਾ ਇਹ ਕੰਪਨੀ ਦੇ ਚੱਕਰ 'ਚ ਅਸੀਂ ਸਾਡੇ ਤਾਂ ਸ਼ੋਅ ਪਹਿਲਾਂ ਹੀ ਹੋ ਜਾਣੇ ਸੀ, ਅਸੀਂ ਹੁਣ ਉੱਥੇ ਹੋਣਾ ਸੀ।
ਹਾਂ।
ਮੈਂ ਤਾਂ ਚਾਹੁੰਦਾ ਸੀ ਮੈਂ ਉੱਥੇ ਹੋਵਾਂ, ਹਾਂ, ਚਲੋ ਮਹਾਰਾਜ ਨੇ ਕੋਈ ਡਿਊਟੀ ਲਈ ਸ਼ਾਇਦ ਸੇਵਾ ਲੈਣੀ ਸੀ।
ਹੂੰ ਚਲੋ, ਸਮਾਂ ਜ਼ਿਆਦਾ,
ਅਸੀਂ ਤਾਂ ਸਰਬੱਤ ਦੇ ਭਲੇ ਵਾਲੇ ਹੀ ਹਾਂ।
ਹਾਂ,
ਪੰਜਾਬੀਆਂ ਦੀ ਇੱਕੋ ਖਾਸੀਅਤ ਹੈ, ਦੇਖੋ ਉਹ ਦੇਖ ਲਓ ਸਾਊਥ ਤੱਕ Punjab ਵਾਲੇ ਲੰਗਰ ਲਾ ਕੇ ਆਉਂਦੇ ਹਾਂ।
ਲੰਗਰ ਲਾ ਕੇ।
ਆ ਮੈਂ ਹਰਿਆਣੇ ਵਾਲਿਆਂ ਨੂੰ ਕਹੂੰਗਾ ਆਓ ਹੁਣ ਅਸੀਂ ਜਦ ਵੀ ਹਰਿਆਣੇ ਹਿਮਾਚਲ 'ਚ ਪ੍ਰੋਬਲਮ ਆਉਂਦੀ ਹੈ, ਪੰਜਾਬੀ ਸਭ ਤੋਂ ਪਹਿਲਾਂ ਜਾਣਾ।
ਪਰ ਉਹ ਇਹ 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 ਮਨ ਚ ਮਲਾਲ ਰਹਿੰਦਾ ਹੈ ਕਿ Punjab ਹਰ ਕਿਸੇ ਲਈ ਖੜਦਾ Punjab.
ਇਹ ਬਲਾਲ ਮੇਰੇ ਆਇਆ ਸੀ ਜੀ ਕਰੋਨਾ ਵੇਲੇ,
ਹਾਂ।
ਉਦੋਂ ਅਸੀਂ ਨਾ ਇਹਨੂੰ ਗਲਤ ਵੀ ਲਾ ਸਕਦੇ ਹੋ ਤੁਸੀਂ, ਮੈਨੂੰ ਸਹੀ ਵੀ ਕਹਿ ਸਕਦੇ ਹੋ।
ਹੂੰ
ਅਸੀਂ ਉਦੋਂ ਗੁਪਤ ਰੂਪ 'ਚ ਇੱਦਾਂ ਭੋਜਨ ਅਤੇ ਰਸਨਾ ਭੇਜ ਦਿੰਦੇ ਸੀ ਸਾਡੇ ਬੜੇ ਪਟਿਆਲੇ ਵਾਲੇ ਪਾਸੇ ਆਪਣੇ ਪਿੰਡਾਂ 'ਚ।
ਹੂੰ
ਅਤੇ ਇੱਕ ਦਿਨ ਮੈਂ ਉਹ ਦੇਖਦਾ ਸੀ ਨੈੱਟ 'ਤੇ, ਤਾਂ ਇੱਕ ਸਾਡਾ ਡਰਾਈਵਰ ਰੌਲਾ ਪਾਉਂਦਾ ਸੀ, ਅਤੇ ਇੱਕ ਡਰਾਈਵਰ ਨੂੰ ਗੁਜਰਾਤ 'ਚ ਪਾਣੀ ਨਹੀਂ ਪੀਣ ਦਿੱਤਾ ਅਤੇ ਦੂਜੇ ਨੂੰ ਬਿਹਾਰ 'ਚ ਨਹੀਂ ਪੀਣ ਦਿੱਤਾ, ਅਤੇ ਮੈਨੂੰ ਇਸ ਗੱਲ ਦਾ ਬੜਾ ਰੰਜ ਹੋਇਆ।
ਹੂੰ ਹੂੰ ਹੂੰ
ਅਤੇ ਉਹ ਸਾਡੇ ਇੱਕ ਪੱਤਰਕਾਰ ਗੁੱਡੀ, ਉਹ ਕਹਿੰਦੀ ਵੀ ਅਸੀਂ ਇੱਥੋਂ ਬੱਸਾਂ ਭੇਜਣੀਆਂ ਪ੍ਰਵਾਸੀਆਂ ਨੂੰ ਅਤੇ ਬਈ ਤੁਸੀਂ ਇਹਦੇ 'ਚ ਹੈਲਪ ਕਰੋ। ਮੈਂ ਕਿਹਾ ਨਹੀਂ, ਉਹ ਸਾਡੇ ਵਾਲਿਆਂ ਨੂੰ ਪਾਣੀ ਵੀ ਨਹੀਂ ਪਿਲਾਉਂਦੇ, ਹੋਰ ਕੰਮ ਲਈ ਸੇਵਾ ਲੈ ਲਓ ਮੇਰੇ ਤੋਂ।
ਪਾਣੀ ਦਿੰਦੇ। ਹਾਂ।
ਕਈ ਵਾਰੀ ਅਸੀਂ ਆਪਦੇ ਕਬੀਲੇ ਲਈ ਹੈਗੇ ਹਾਂ ਸੁਹਿਰਦ, ਕਈ ਵਾਰੀ ਸਾਨੂੰ ਇੱਦਾਂ ਲੱਗਦਾ ਕਿ ਜੇ ਸਾਡੇ ਨਾਲ ਐ ਨਹੀਂ ਹੁੰਦਾ।
ਹੂੰ ਹੈਗਾ।
ਤੂੰ ਹੁਣ ਮੈਂ ਹਰਿਆਣੇ ਵਾਲਿਆਂ ਨੂੰ, ਹਿਮਾਚਲ ਵਾਲਿਆਂ ਨੂੰ ਸੁਨੇਹਾ ਦਿੰਦਾ ਵੀ ਉੱਠੋ ਤੁਸੀਂ, ਕਿਉਂਕਿ ਇਹ ਪਾਣੀ ਅਜੇ Punjab 'ਚ ਹੈ, ਚਲੋ ਹਿਮਾਚਲ 'ਚ ਤਾਂ ਆ ਲਿਆ ਹੈ ਨਾ, ਕਿ ਹਰਿਆਣੇ 'ਚ ਵੀ ਜਾ ਵੜਨਾ ਹੁਣ ਘੱਗਰ ਦਾ, ਫਿਰ ਫਿਰ ਤੁਹਾਨੂੰ ਸਾਨੂੰ ਸਾਰਿਆਂ ਨੂੰ ਫਿਰ ਇਕਜੁੱਟ ਹੋਣਾ ਪੈਣਾ ਹੈ ਨਾ।
ਹਾਂ ਹਾਂ ਹੂੰ ਹੂੰ ਹੋਣਾ ਪੈਣਾ।
ਤੂੰ ਮੈਨੂੰ ਲੱਗਦਾ ਤੁਰਨਗੇ ਉਹ, ਕਿਉਂਕਿ ਅੰਦੋਲਨ 'ਚ ਉਹਨਾਂ ਨੇ ਬਹੁਤ ਸਾਥ ਦਿੱਤਾ।
ਹੂੰ ਸਾਥ ਦਿੱਤਾ। ਸਮਾਂ ਹੁਣ ਜ਼ਿਆਦਾ ਮੈਨੂੰ ਪਤਾ ਇਜਾਜ਼ਤ ਨਹੀਂ ਦੇ ਰਿਹਾ,
ਹਾਂ, ਇਹ ਪ੍ਰਬੰਧਕਾਂ 'ਤੇ ਡਿਪੈਂਡ ਹੈ ਜੀ।
ਤੇ ਕਈ ਵਾਰ ਮਾਸਾ ਮਾਈਲਸਟੋਨ ਜਿਹੜੇ ਸਾਬਿਤ ਹੋ ਜਾਂਦੇ ਨੇ, ਲੱਗਦਾ ਕਿ ਹਸ਼ਰ ਇੱਕ ਮਾਈਲਸਟੋਨ ਬਣ ਗਈ।
ਦੇਖੋ ਜ਼ਿੰਦਗੀ ਕਰਮ ਹੈ,
ਹੂੰ
ਮੈਂ ਇੱਕ ਬਹੁਤ ਸਾਲ ਪਹਿਲਾਂ ਲਿਖੀ ਸੀ ਲਾਈਨ, ਮੈਨੂੰ ਯਾਦ ਨਹੀਂ ਕਿੱਥੇ ਲਿਖੀ, ਕਿਹੜੇ ਗੱਲ। ਹਰ ਚੌਂਕ ਨੂੰ ਮੰਜ਼ਿਲ ਕਹਿ ਕੇ ਕਦ ਤੱਕ ਚਿੱਤ ਪਰਚਾਉਂਗੇ।
ਹੂੰ ਹੂੰ
ਉਹ ਪਾਸਟ ਹੈ, ਉਹਦੇ ਤੇ ਤੁਸੀਂ ਜ਼ਿੰਦਗੀ ਨਹੀਂ ਕੱਢ ਸਕਦੇ।
ਹੂੰ
ਹਾਂ, ਜੇ ਤੁਸੀਂ ਸਾਰਾ ਕੰਮ ਛੱਡ ਕੇ ਬੈਠਣਾ, ਫਿਰ ਉਹਦੀਆਂ ਪਿੰਡ ਦੀ ਸੱਚ ਗੱਲਾਂ ਕਰਦਾ ਵੀ ਅਸੀਂ ਫਿਰ ਐਂ ਕਰਿਆ ਸੀ ਫਿਰ ਹਾਂ, you have to.
ਹਾਂ
ਤੁਹਾਨੂੰ ਇੱਕ ਹੋਰ ਹੋਰ ਥੋੜ੍ਹਾ ਜਿਹਾ ਸਿਨੇਮੇ ਦਾ ਫਾਰਮੈਟ ਬਦਲ ਲਿਆ, ਜਿਹੜਾ ਨੈਟਫਲਿਕਸ ਐਂਡ ਆਲ ਹੈ ਨਾ, ਇਹਨੇ ਸਿਨੇਮੇ ਦਾ ਓਵਰਆਲ ਬਿਜ਼ਨਸ ਤੋੜਤਾ, ਬਹੁਤ ਤੋੜਤਾ, ਮਤਲਬ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਤੋੜਤਾ। ਅੱਜ ਬਾਲੀਵੁੱਡ ਵੀ ਇਸ ਗੱਲੋਂ ਚਿੰਤਾ 'ਚ ਰਹਿੰਦਾ ਵੀ ਉਹਨਾਂ ਦੀਆਂ ਫਿਲਮਾਂ ਚੱਲਣਗੀਆਂ ਕਿਵੇਂ, ਸਿਨੇਮੇ ਮਹਿੰਗੇ ਹੋ ਗਏ।
ਚਲੋ। ਹੂੰ
ਉਹ ਇਹ ਕਾਰਪੋਰੇਟ ਹੈ ਜੀ, ਇਹ ਪਹਿਲਾਂ ਇਹ ਕਾਰਪੋਰੇਟ ਨੂੰ ਨੱਥ ਪਵੇ ਨਾ, ਇਹਨਾਂ ਦੇ ਟਿਕਟਾਂ ਦੇ ਰੇਟ ਸੈੱਟ ਹੋਣ, ਫਿਰ ਆਵਾਮ ਸਾਡੀ ਵਧੇ ਤਾਂ ਸਿਨੇਮਾ ਇੱਕ ਮਾਧਿਅਮ ਬਣੇ।
ਹੂੰ ਵਧੀਆ।
ਸਿਨੇਮਾ ਬਹੁਤ ਵੱਡਾ ਮਾਧਿਅਮ ਵੀ ਬਣ ਸਕਦਾ ਐਜੂਕੇਸ਼ਨ ਦਾ।
ਹੂੰ
ਜਿਹੜੀਆਂ ਗੱਲਾਂ ਅਸੀਂ ਉੱਦਾਂ ਨਹੀਂ ਕਹਿ ਸਕਦੇ, ਕਈ ਵਾਰੀ ਅਸੀਂ ਲਾਰਜਰ ਦੈਨ ਲਾਈਫ ਜਿਹੜੀ ਸਕਰੀਨ ਹੁੰਦੀ ਤੇ ਵੱਡੀ ਗੱਲ ਕਹਿ ਦਿੰਦੇ ਹਾਂ, ਅਸੀਂ ਸਿਸਟਮ ਨੂੰ ਵੰਗਾਰ ਪਾਉਂਦੇ ਹਾਂ।
ਹੂੰ ਚਲੋ, ਹੁਣ ਮੈਂ ਆਖਰੀ ਸਵਾਲ ਪੁੱਛਣਾ ਹੈ, ਹੁਣ ਕਦੀ ਆਉਣ ਵਾਲੇ ਸਮੇਂ 'ਚ ਸਿੱਖ ਦੇਖਿਆ ਕਿ ਹੁਣ ਮਨ ਬਦਲੇ ਤੇ ਕਦੀ ਅਵਾਰਡ ਸ਼ੋਜ਼ ਦੇ ਵਿੱਚ ਜਾਣਾ ਹੈ?
ਨਹੀਂ, ਮੈਂ ਇੱਕੋ ਵਾਰੀ ਗਿਆ ਸੀ ਉਹ ਕਿਉਂਕਿ ਸਾਡੀ ਮਾਂ ਬੋਲੀ ਦੀ ਦੀ ਰਿਪਰੈਜ਼ੈਂਟੇਸ਼ਨ ਸੀ। ਜਦੋਂ ਅਸੀਂ ਜਰਮਨ ਗਏ ਸੀ ਅਤੇ ਦੂਜੇ ਉੱਥੇ ਉਹਨਾਂ ਨੇ ਸਾਡੇ ਨਾਮ ਗਾਏ ਸੀ ਵਰਲਡ ਮਿਊਜ਼ਿਕ ਵਾਲਿਆਂ ਨੇ, ਅਤੇ ਉਹ ਕਿਉਂਕਿ ਬਾਕੀ ਭਾਸ਼ਾਵਾਂ ਉੱਥੇ ਜਾਣੀਆਂ ਸੀ ਤਾਂ ਮੈਂ ਗਿਆ ਸੀ।
ਹਾਂ। ਹੂੰ ਹੂੰ ਹਾਂ, ਨਹੀਂ ਗਿਆ ਸੀ।
ਜੇ ਮੈਂ ਜੇ ਆਪਣੀ ਸਟੇਟ 'ਚ ਹੀ ਕੋਈ ਮਿਊਜ਼ਿਕ ਹੁੰਦਾ ਤਾਂ ਉਹ ਤਾਂ ਆਪਣੇ ਹੀ ਸਾਰੇ। ਮੈਂ ਕਦੇ ਵੀ ਇਸ ਤਰ੍ਹਾਂ ਦੇ ਮੁਕਾਬਲੇ 'ਚ ਨਾ ਪਿਆ ਅਤੇ ਨਾ ਪਵਾਂਗਾ।
ਹਾਂ। ਹੂੰ
ਉਹ ਜੇ ਮੈਂ ਆਰਟ ਫੰਕਸ਼ਨ ਵਾਲੇ ਕਈ ਵਾਰੀ ਨਾਂ ਨੂੰ ਪਾ ਲੈਂਦੇ, ਮੈਂ ਉਹਨਾਂ ਨੂੰ ਨਿੱਜੀ ਤੌਰ 'ਤੇ ਫੋਨ ਕਰਦਾ, ਬਿਲਕੁਲ ਨਹੀਂ ਪਾਉਣਾ ਮੇਰਾ ਨਾਂ, ਬਿਲਕੁਲ ਨਹੀਂ ਪਾਉਣਾ ਨਾ।
ਹੂੰ ਨਹੀਂ ਪਾਉਣਾ।
ਮੈਂ ਸਾਰਿਆਂ ਤੋਂ ਪਿੱਛੇ, ਮੈਂ ਮੁਕਾਬਲੇ ਵਿੱਚ ਸਾਰਿਆਂ ਤੋਂ ਪਿੱਛੇ ਹਾਂ, ਜਿੱਤੇ ਹੋਇਆਂ ਨੂੰ ਮੇਰੇ ਗੀਤ ਸੁਣਾਇਆ ਕਰੋ।
ਹਾਂ। ਹੂੰ ਜਾਂਦੇ ਜਾਂਦੇ ਹੁਣ ਕੀ ਪੰਜਾਬੀਆਂ ਲਈ?
ਚੜ੍ਹਦੀ ਕਲਾ ਰਹਿਣਾ, ਕੋਈ ਨਹੀਂ, ਦੁੱਖ ਦੀ ਘੜੀ ਹੈ, ਪਰ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੱਢ ਲੈਣਾ ਹੈ। ਹੁਣ ਜ਼ਮੀਨਾਂ ਉੱਦਾਂ ਹੀ ਹੋਣਗੀਆਂ, ਪੱਧਰੀਆਂ ਹੋਣਗੀਆਂ, ਫਸਲ ਹੋਊਗੀ, ਸਾਲ ਬਾਅਦ ਵਧੀਆ ਹੋਊਗੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।